ਬਾਈ ਜੱਸ, ਅੱਜ ਦਰੀਆਂ ਚੱਕਣ ਲਾਤੇ ਹੈ ਸਰਕਾਰ ਨੇ।
ਅਸਲ ਦੇ ਵਿੱਚ
ਟਿਕਟ ਟਿਕਟ ਟੁਕਟ ਦਾ ਤਾਂ ਲਾਲਚ ਨਹੀਂ ਆਪਾਂ ਨੂੰ।
ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਆ ਕਿ ਮੇਰੀ ਮੈਂ ਜੇ ਉਹ ਕਹਿਣਾ ਉਹ ਕਰਦਾ ਹੁੰਦਾ। ਮੁੱਖ ਮੰਤਰੀ ਕਹਿੰਦੇ ਨਹੀਂ ਹੁੰਦੇ ਵੀ ਜਿਹੜੇ ਦਰੀਆਂ ਝਾੜਦੇ ਆ ਉਹਨਾਂ ਨੂੰ ਟਿਕਟਾਂ ਮਿਲਣਗੀਆਂ, ਉਹ ਤਾਂ ਪਤਾ ਨਹੀਂ, ਪਰ ਪੱਤਰਕਾਰ ਦਰੀਆਂ ਝਾੜਦੇ ਨੇ ਜ਼ਰੂਰ ਲਾਤੇ, ਇੰਨਾ ਜ਼ਰੂਰ ਹੋਇਆ ਤੇ ਇਹ ਬਦਲਾਅ ਦੀ ਸਰਕਾਰ 'ਚ ਹੋਇਆ ਵੀ ਪਹਿਲੀ ਵਾਰੀ ਆ।
ਆਮ ਤੌਰ ਤੇ ਤਾਂ ਦਰੀਆਂ ਵਿਛਾਉਣੀਆਂ ਇਹ ਕੰਮ ਹੁੰਦਾ ਸੀ ਜਿਹੜੇ ਲੋਕ ਸੰਘਰਸ਼ੀ ਲੋਕ ਨੇ, ਜਨਤਕ ਜਥੇਬੰਦੀਆਂ ਦੇ ਨੇ, ਪੱਤਰਕਾਰ ਤਾਂ ਉਹਨਾਂ ਨੂੰ ਇਕੱਲੇ ਕਵਰ ਕਰਨ ਆਉਂਦੇ ਹੁੰਦੇ ਸੀ। ਪਰ ਅੱਜ ਦਰੀਆਂ ਵੀ ਪੱਤਰਕਾਰਾਂ ਨੂੰ ਵਿਛਾਉਣ ਲਾਤਾ ਇਹ ਸਰਕਾਰ ਨੇ, ਧਰਨੇ ਵੀ ਲਾਉਣ ਲਾਤਾ, ਤਖਤੀਆਂ ਵੀ ਫੜਨ ਲਾਤਾ, ਬੁਲਾਰੇ ਵੀ ਬਣਾਤਾ, ਹਰ ਚੀਜ਼ ਪੱਤਰਕਾਰਾਂ ਨੂੰ ਇਹ ਸਰਕਾਰ ਨੇ ਕਰ ਦਿੱਤੀ ਹੈ।
ਪਹਿਲਾਂ ਤਾਂ ਐਂ ਕਰੋ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਐਡਮਿਨ ਆ ਜਾਂ ਆਮ ਆਦਮੀ ਪਾਰਟੀ ਦਾ ਪੇਜ ਆ, ਉਹ ਮੇਰੇ ਅੱਜ ਹੀ ਇੱਥੇ ਹੇਠਾਂ ਕਮੈਂਟ ਕਰਨ ਵੀ ਜਿਹੜਾ ਕੰਟੈਂਟ ਉਹ ਯੂਜ਼ ਕਰ ਰਹੇ ਨੇ ਉਹਦੇ ਲਈ ਕੈਮਰੇ ਕਿਹੜੇ ਵਰਤੇ, ਉਹਦੇ ਲਈ ਮਸ਼ੀਨਾਂ ਲਾਈਵ ਵਾਲੀਆਂ ਕਿਹੜੀਆਂ ਵਰਤੀਆਂ ਤੇ ਤੁਹਾਡੇ ਕੈਮਰਾਮੈਨ ਕਿਹੜੇ ਸੀ।
ਸਾਰੇ ਸਰਕਾਰ ਦੇ।
ਸਾਰੇ ਸਰਕਾਰ ਦੇ। ਹੁਣ ਉਹੀ ਕੇਜਰੀਵਾਲ ਤੇ ਪਰਚਾ ਦਿੱਤਾ, ਉੱਥੇ ਕੋਈ ਕੁਛ ਕਿਹਾ ਦਿੱਲੀ ਦਿੱਤਾ, ਇੱਥੇ ਕਹਿ ਦਿੰਦੇ ਜੀ ਅੱਗ ਭੜਕਾਊ ਲਾਊ ਜੀ, ਇੱਥੇ ਯੰਤਰ ਬਣ ਗਏ ਜੀ ਪੱਤਰਕਾਰ, ਇਹਨਾਂ ਦੇ ਪਰਚਾ ਦੇ ਦਿਓ, ਪੰਜਾਬ 'ਚ ਅੱਗ ਲਾ ਦੇਣਗੇ। ਤੇ ਜਦੋਂ ਦਿੱਲੀ ਵਾਲਿਆਂ ਨੇ ਠੋਕਿਆ ਉਸੇ ਗੱਲ ਤੇ ਵੀ ਹੁਣ ਤਾਂ ਜਿਹੜਾ ਭਗਵੰਤ ਮਾਨ ਤੇ ਹੀ ਪਰਚਾ ਹੋਣਾ ਚਾਹੀਦਾ। ਭਗਵੰਤ ਮਾਨ ਨੇ ਮਾਘੀ ਮੇਲੇ ਤੇ ਕੀ ਕਿਹਾ ਸੀ ਵੀ ਇੱਕ ਡੇਰੇ ਚੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਰਾਮਦ ਕਰ ਲਏ, ਤੇ ਉੱਥੇ ਚੀਮੇ ਤੇ ਜਿਹੜੇ ਅੱਠ ਨੌ ਜਾਣੇ ਜਾ ਕੇ ਉਹ ਕੀ ਕਹਿ ਕੇ ਆਏ ਆ। ਫਿਰ ਇਦੂ ਵੱਧ ਭੜਕਾਊ ਬਿਆਨ ਤਾਂ ਭਗਵੰਤ ਮਾਨ ਤੋਂ ਕਿਸੇ ਨੇ ਦਿੱਤਾ ਹੀ ਨਹੀਂ। ਭਗਵੰਤ ਮਾਨ ਤੇ ਤਾਂ ਮੈਂ ਕਹਿੰਦਾ ਨਾਸਾ ਲੱਗਣੀ ਚਾਹੀਦੀ ਆ, ਉਹਨੂੰ ਉਹਨੂੰ ਵੀ ਦਿਖਾਉਣਾ ਚਾਹੀਦਾ ਉਹ ਕੀ ਕਹਿੰਦੇ ਅਸਾਮ ਵਾਲਾ ਜੇਲ੍ਹ। ਉਦੋਂ ਜੇ ਪਰਾਂ ਵੀ ਕੋਈ ਹੈਗਾ, ਮੈਂ ਤਾਂ ਕਹਿੰਦਾ ਉਹ ਅੰਡੇਮਾਨ ਨਿਕੋਬਾਰ ਭੇਜਣ ਕਾਲੇ ਪਾਣੀ 'ਚ। ਲੋਕ ਆ ਗਏ, ਅੱਜ ਤਾਂ ਠੰਡ ਬੜੀ ਸੀ, ਕੋਰਾ ਜੰਮਿਆ, ਤੇ ਅੱਜ ਦੀ ਠੰਡ ਦੇ ਵਿੱਚ ਜਿਹੜੀ ਪੰਜਾਬ 'ਚ ਗਰਮਾਇਸ਼ ਪੈਦਾ ਹੋਣੀ ਆ ਨਾ, ਇਹ ਜਿਹੜੇ ਸੱਤਾਧਾਰੀ ਨੇ ਨਾ ਉਹ ਯਾਦ ਕਰ ਲੈਣ, ਇਹ ਜਿਹੜੀ ਅੱਜ ਦੀ ਗਰਮਾਇਸ਼ ਆ ਨਾ ਇਹ ਅੱਗ ਬਣੂਗੀ ਤੇ ਇਹਨਾਂ ਨੂੰ ਜਿਹੜਾ ਨਾ ਸਾੜ ਕੇ ਸੁਆਹ ਕਰ।
ਅਸੀਂ ਬਠਿੰਡੇ ਮੌਜੂਦ ਆ, ਪੱਤਰਕਾਰ ਭਰਾ ਜਿਹੜੇ ਨੇ ਦਰੀਆਂ ਵਿਛਾ ਰਹੇ ਨੇ, ਕਿਉਂਕਿ ਅੱਜ ਬਠਿੰਡੇ ਬਹੁਤ ਵੱਡਾ ਮੋਰਚਾ ਤੇ ਧਰਨਾ ਹੈ ਜੋ ਜ਼ੁਬਾਨਬੰਦੀ ਪੰਜਾਬ ਦੇ ਵਿੱਚ ਕੀਤੀ ਜਾ ਰਹੀ। ਪੰਜਾਬ ਦੇ ਵਿੱਚ ਤੁਸੀਂ ਜਿਹੜੇ ਪੱਤਰਕਾਰ ਦੇਖਦੇ ਹੋਵੋਗੇ, ਜਿਵੇਂ ਜੱਸ ਬਾਈ ਹੈ, ਗੱਲ ਕਰਦੇ ਆ। ਬਾਈ ਜੱਸ, ਅੱਜ ਦਰੀਆਂ ਚੱਕਣ ਲਾਤੇ ਹੈ ਸਰਕਾਰ ਨੇ।
ਅਸਲ ਦੇ ਵਿੱਚ
ਟਿਕਟ ਟਿਕਟ ਟੁਕਟ ਦਾ ਤਾਂ ਲਾਲਚ ਨਹੀਂ ਆਪਾਂ ਨੂੰ।
ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਆ ਕਿ ਮੇਰੀ ਮੈਂ ਜੇ ਉਹ ਕਹਿਣਾ ਉਹ ਕਰਦਾ ਹੁੰਦਾ। ਮੁੱਖ ਮੰਤਰੀ ਕਹਿੰਦੇ ਨਹੀਂ ਹੁੰਦੇ ਵੀ ਜਿਹੜੇ ਦਰੀਆਂ ਝਾੜਦੇ ਆ ਉਹਨਾਂ ਨੂੰ ਟਿਕਟਾਂ ਮਿਲਣਗੀਆਂ, ਉਹ ਤਾਂ ਪਤਾ ਨਹੀਂ, ਪਰ ਪੱਤਰਕਾਰ ਦਰੀਆਂ ਝਾੜਦੇ ਨੇ ਜ਼ਰੂਰ ਲਾਤੇ, ਇੰਨਾ ਜ਼ਰੂਰ ਹੋਇਆ ਤੇ ਇਹ ਬਦਲਾਅ ਦੀ ਸਰਕਾਰ 'ਚ ਹੋਇਆ ਵੀ ਪਹਿਲੀ ਵਾਰੀ ਆ। ਹਾਂ,
ਇਹ ਜੋ ਪੰਜਾਬ 'ਚ ਜ਼ਬਾਨਬੰਦੀ ਚੱਲ ਰਹੀ, ਜਿਵੇਂ ਬਾਈ ਤੇ ਮਨਿੰਦਰ ਤੇ ਪਰਚਾ ਦਰਜ ਕੀਤਾ, ਤੁਸੀਂ ਪਹਿਲੇ ਦਿਨ ਤੋਂ ਖੜੇ ਹੋ, ਹੁਣ ਫੇਸਬੁੱਕ ਪੇਜ ਵੀ ਉਡਾਤਾ, ਆਪਣਾ ਧਰਨਾ ਹੁਣ ਕਾਇਮ ਹੈ। ਜਿਵੇਂ ਤੁਸੀਂ ਦਰੀਆਂ ਝਾੜ ਰਹੇ ਹੋ, ਤਿਆਰੀ ਲੰਮੇ ਸਮੇਂ ਦੇ ਲਈ ਵੀ ਹੈ?
ਕੱਲੀ ਸਾਡੀ ਤਿਆਰੀ ਨਹੀਂ, ਹਰ ਉਸ ਇਨਸਾਨ ਦੀ ਤਿਆਰੀ ਆ ਜਿਹੜਾ ਜ਼ੁਬਾਨਬੰਦੀ ਦੇ ਖਿਲਾਫ ਆ, ਜਿਹੜਾ ਇਨਸਾਫ ਪਸੰਦ ਆ। ਤੁਸੀਂ ਇਹ ਦੇਖੋ, ਪਿੰਡਾਂ ਦੇ ਵਿੱਚ ਸੁਣਿਆ ਸੀ ਕਿ ਪੱਤਰਕਾਰ ਧਰਨੇ ਲਾਉਣ ਤੇ ਪਿੰਡਾਂ ਦੇ ਵਿੱਚ ਗੁਰੂ ਘਰਾਂ 'ਚ ਅਨਾਉਂਸਮੈਂਟਾਂ ਹੋਣ। ਪਿੰਡਾਂ ਦੇ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟਾਂ ਹੋਈਆਂ, ਲੋਕਾਂ ਨੇ ਆਪ ਮੁਹਾਰੇ ਆਟੋ ਛੱਡੇ ਨੇ, ਆਟੋ ਰਿਕਸ਼ੇ ਛੱਡੇ। ਸਾਨੂੰ ਤਾਂ ਵੀਡੀਓ ਆਉਂਦੀਆਂ ਸੀ ਕਿ ਇੱਥੇ ਵੀ ਛੱਡਤਾ ਜੀ, ਅਸੀਂ ਇੱਥੇ ਵੀ ਆਟੋ ਰਿਕਸ਼ੇ। ਉਹਦੇ 'ਚ ਕੀ ਸੀ ਅਨਾਉਂਸਮੈਂਟ ਸੀ ਕਿ ਭਾਈ ਜ਼ੁਬਾਨਬੰਦੀ ਦੇ ਖਿਲਾਫ ਜਿਹੜਾ ਹੈਗਾ ਆਹ ਚੀਜ਼ਾਂ ਜਿਹੜੀਆਂ ਨੇ। ਹਾਂ ਜੀ
ਬਿਲਕੁਲ ਬਾਈ, ਤੁਸੀਂ ਦਰੀਆਂ ਵਿਛਾ ਰਹੇ ਹੋ, ਆ ਪੋਸਟਰ ਲਾਉਣ ਵਾਲੇ ਪੱਤਰਕਾਰ ਵੀ ਸਾਡੇ ਨਾਲ ਨੇ, ਪੋਸਟਰ ਲਾਏ ਪਿੰਡਾਂ ਦੇ ਵਿੱਚ ਇਸ ਧਰਨੇ ਬਾਰੇ।
ਜੀ ਬਿਲਕੁਲ।
ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਅਸੀਂ ਟਿਕਟਾਂ ਦੇਵਾਂਗੇ ਦਰੀਆਂ ਵਿਛਾਉਣ ਵਾਲਿਆਂ ਨੂੰ, ਪੋਸਟਰ ਲਾਉਣ ਵਾਲਿਆਂ ਨੂੰ। ਆਪਾਂ ਨੂੰ ਟਿਕਟਾਂ ਦਾ ਲਾਲਚ ਨਹੀਂ, ਅਸੀਂ ਪੰਜਾਬ ਨੂੰ ਚੰਗੇ ਹੱਥਾਂ ਦੇ ਵਿੱਚ ਘੱਟੋ ਘੱਟ ਸਵਾਲ ਚੱਕਣ ਜੋਗਾ ਤਾਂ ਦੇਖਣਾ ਚਾਹੁੰਦੇ ਹਾਂ। ਜੋ ਜ਼ਬਾਨਬੰਦੀ
ਬਿਲਕੁਲ ਦੇਖਣਾ ਚਾਹੁੰਦੇ ਆ, ਬਿਲਕੁਲ ਦੇਖਣਾ ਚਾਹੁੰਦੇ ਆ। ਇਹ ਉਹੀ ਸਰਕਾਰ ਆ, ਉਹੀ ਸੀਐਮ ਸਾਹਿਬ ਨੇ ਜਿਹੜੇ ਐਮਪੀ ਹੁੰਦੇ ਆ ਕਹਿੰਦੇ ਜਿਹੜੇ ਵੀ ਸਵਾਲ ਕਰਨਾ ਚਾਹੀਦਾ। ਅੱਜ ਕਿੱਧਰ ਨੇ ਉਹ ਲੋਕ ਜਿਹੜੇ ਇਹ ਇਹ ਗੱਲਾਂ ਕਰਦੇ ਰਹੇ ਨੇ? ਅੱਜ ਸਵਾਲ ਚੁੱਕਣ ਤੇ ਕਿਉਂ ਪਰਚੇ ਹੋ ਰਹੇ ਆ? ਹੁਣ ਸਵਾਲ ਕੀ ਇਹ ਪੁੱਛਿਆ ਨਹੀਂ ਜਾ ਸਕਦਾ ਵੀ ਇੱਥੇ ਸੋਲਾਂ ਮੈਡੀਕਲ ਕਾਲਜ ਕਿਉਂ ਨਹੀਂ ਬਣੇ ਹੁਣ ਤੱਕ? ਚਾਰ ਸਾਲਾਂ ਦੇ ਵਿੱਚ ਇੱਕ ਵੀ ਕਾਲਜ ਦਾ ਮੈਡੀ ਨੀਂਹ ਪੱਥਰ ਨਹੀਂ ਰੱਖਿਆ ਗਿਆ। ਇਹ ਪੁੱਛਿਆ ਨਹੀਂ ਜਾਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸੀਗੀ, ਉਹਦੇ 'ਚ ਉਹਨਾਂ ਸਮਗਲਰਾਂ ਨੂੰ ਫੜਨ ਦੀ ਬਜਾਏ ਜਿਹੜੇ ਪੱਤਰਕਾਰ ਖਬਰਾਂ ਲਾ ਰਹੇ ਆ, ਮੇਰੀ ਆਪਣੀ ਉਦਾਹਰਨ ਆ, ਅਸੀਂ ਇੱਕ ਫਰੀਦਕੋਟ ਤੋਂ ਖਬਰ ਕਰਦੇ ਆ ਯੁੱਧ ਨਸ਼ਿਆਂ ਵਿਰੁੱਧ ਦੇ ਮਾਮਲੇ ਦੇ ਵਿੱਚ, ਸਾਡੇ ਵਾਲੇ ਮਾਮਲੇ ਦੇ ਵਿੱਚ ਇਹ ਆਉਂਦਾ ਕਿ ਮੇਰੇ ਘਰ ਪੁਲਿਸ ਆਉਂਦੀ ਹੈ, ਦੋ ਘੰਟੇ ਬੈਠੇ ਰਹਿੰਦੇ ਐਸਐਚਓ, ਕਹਿੰਦੇ ਵੀਡੀਓ ਡਿਲੀਟ ਕਰ। ਇਹ ਕੀ ਸਵਾਲ ਪੁੱਛਿਆ ਨਹੀਂ ਜਾਣਾ ਚਾਹੀਦਾ ਕਿ ਤੁਹਾਡੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਅਸਲੀਅਤ ਤਾਂ ਇਹ ਹੈ ਕਿ ਸਮਗਲਰ ਸ਼ਰੇਆਮ ਤੁਰੇ ਫਿਰਦੇ ਆ? ਜੇ ਸਵਾਲ ਪੁੱਛਣਗੇ ਪੱਤਰਕਾਰ ਹੀ ਪੁੱਛਣਗੇ, ਹੋਰ ਕੌਣ ਪੁੱਛੂਗਾ? ਜੇ ਲੋਕਤੰਤਰ ਦੇ ਵਿੱਚ ਅਸੀਂ ਪੱਤਰਕਾਰ ਹੁੰਦੇ ਆ ਸਵਾਲ ਨਹੀਂ ਪੁੱਛਣੇ ਤੇ ਸੱਤਾ ਨੂੰ ਸਵਾਲ ਨਹੀਂ ਪੁੱਛਣੇ, ਤਾਂ ਫਿਰ ਜ਼ਰੂਰ ਫਿਰ ਇਹੋ ਜਿਹਾ ਕੁਛ ਤਾਂ ਸਾਨੂੰ ਕਰਨਾ ਹੀ ਪਊ। ਫਿਰ ਧਰਨੇ ਵੀ ਲਾਉਣੇ ਪੈਣਗੇ, ਫਿਰ ਸਾਨੂੰ ਦਰੀਆਂ ਵੀ ਵਿਛਾਉਣੀਆਂ ਪੈਣਗੀਆਂ, ਫਿਰ ਸਾਨੂੰ ਪੋਸਟਰ ਵੀ ਲਾਉਣੇ ਪੈਣਗੇ।
ਪੋਸਟਰ ਵੀ ਲਾਉਣੇ ਪੈਣਗੇ, ਬਿਲਕੁਲ। ਸੋ ਇਹ ਸਾਰੇ ਪੱਤਰਕਾਰ ਭਰਾ ਨੇ ਜਿਨ੍ਹਾਂ ਨੂੰ ਤੁਸੀਂ ਆਮ ਤੌਰ ਦੇ ਉੱਤੇ ਪੰਜਾਬ ਦੀਆਂ ਖਬਰਾਂ ਕਵਰ ਕਰਦੇ ਹੋਏ ਦੇਖਦੇ ਹੋਵੋਗੇ, ਪਰ ਅੱਜ ਇਹ ਪੱਤਰਕਾਰ ਦਰੀਆਂ ਵਿਛਾ ਰਹੇ ਨੇ, ਪੋਸਟਰ ਲਾ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਜੋ ਮਾਹੌਲ ਬਣ ਰਿਹਾ ਕਿ ਸਵਾਲ ਨਹੀਂ ਪੁੱਛਣ ਦਿੱਤਾ ਜਾ ਰਿਹਾ। ਆਜੋ ਕਰਨ, ਥੋੜਾ ਜਿਹਾ ਅੱਗੇ ਚੱਲਦੇ ਹਾਂ। ਹਿਮਤਾਜ, ਤੁਹਾਡਾ ਚੈਨਲ ਫੇਸਬੁੱਕ ਤੇ ਬੰਦ ਕਰਤਾ?
ਹਾਂਜੀ, ਕਰਤਾ ਬਾਈ ਜੀ ਬੰਦ।
ਕਰਤਾ ਬੰਦ। ਖੁਸ਼ੀ ਦੇ ਵਿੱਚ ਦਰੀਆਂ ਵਿਛਾ ਰਹੇ ਹੋ?
ਜੋਸ਼ ਦੇ ਵਿੱਚ ਬਾਈ, ਜੋਸ਼ ਦੇ ਵਿੱਚ ਖੁਸ਼ੀ ਆ ਤੇ ਚਲੋ ਜੋਸ਼ ਆ ਵੀ ਜੋਸ਼ ਦੇ ਵਿੱਚ ਦੇਖੋ ਸਾਰੇ ਲੱਗੇ ਹੋਏ ਆ। ਪੰਜਾਬ ਦੇ ਜੋ ਮੀਡੀਆ ਆ, ਮਤਲਬ ਜ਼ਮੀਨ ਨਾਲ ਜੁੜੇ ਮੀਡੀਆ ਆਪਾਂ ਕਹਿ ਦਿੰਦੇ ਆ, ਉਹ ਐਂ ਜੁੜੇ ਹੁੰਦੇ ਆ ਜ਼ਮੀਨ ਦੇ ਨਾਲ, ਜਿਵੇਂ ਤੁਸੀਂ ਦੇਖ ਸਕਦੇ ਹੋ ਕੰਮ ਕਰ ਰਹੇ ਆ, ਸਾਰਿਆਂ ਵਿੱਚ ਜੋਸ਼ ਬਹੁਤ ਹੈ।
ਮਤਲਬ ਸਰਕਾਰ ਨੂੰ ਤੁਸੀਂ ਧਿਆਨ ਦੇ ਵਿੱਚ ਸਰਕਾਰ ਦੇ ਆਏ, ਘੱਟੋ ਘੱਟ ਸਰਕਾਰ ਨੂੰ ਚੋਭ ਤਾਂ ਵੱਜੀ, ਕਿਉਂਕਿ ਸਵਾਲ ਚੱਕੇ ਜਾ ਰਹੇ ਸੀ ਆਪਣੇ ਚੈਨਲ ਦੇ ਉੱਤੇ।
ਚੋਬ ਵੱਜੀ ਆ ਬਾਈ, ਜਿਹੜੀ ਅੱਜ ਚੋਬ ਵੱਜਣੀ ਆ ਉਹ ਵੱਖਰੀ ਵੱਜਣੀ ਆ। ਮਤਲਬ ਹੁਣ ਤੱਕ ਤਾਂ ਚੋਬਾਂ ਬਾਈ ਚੈਨਲ ਬੰਦ ਕਰਤਾ, ਪਰ ਆਹ ਚੀਜ਼ਾਂ ਨੂੰ ਕਿਵੇਂ ਬੰਦ ਕਰਾਉਣਗੇ ਉਹ, ਹਨਾ ਤੁਸੀਂ ਦੇਖ
ਬਿਲਕੁਲ ਬਾਈ, ਇਕੱਠ ਇੰਨਾ ਵੱਡਾ ਹੋਣਾ, ਆਪਾਂ ਸੌ ਤੋਂ ਵੱਧ ਦਰੀਆਂ ਵਿਛਾ ਚੁੱਕੇ।
ਵਿਛਾਤੇ ਆ ਬਾਈ ਆਪਾਂ। ਬੈਠਣ ਬੈਠਣ ਦਾ ਪ੍ਰਬੰਧ ਛੇ ਤੋਂ ਸੱਤ ਹਜ਼ਾਰ ਦਾ ਆਪਾਂ ਬੈਠਣ ਦਾ ਕੀਤਾ, ਮਤਲਬ ਲਗਭਗ ਦਸ ਬਾਰਾਂ ਹਜ਼ਾਰ ਬੰਦਾ ਆਪਣਾ ਬੈਠਣਾ, ਹਜ਼ਾਰਾਂ ਬੰਦੇ ਨੇ ਤੁਰੇ ਫਿਰਨਾ, ਮਤਲਬ ਵੱਡਾ ਇਕੱਠ ਆ। ਇਹ ਪੂਰੇ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਇਕੱਠ ਹੋ ਰਿਹਾ ਪੱਤਰਕਾਰਾਂ ਦਾ।
ਬਿਲਕੁਲ, ਪੱਤਰਕਾਰਾਂ ਦਾ ਦੇਸ਼ ਦੇ ਇਤਿਹਾਸ ਦੇ ਵਿੱਚ ਪਹਿਲਾ ਐਸਾ ਇਕੱਠ ਹੈ ਕਿ ਜੋ ਕਿ ਦਸ ਹਜ਼ਾਰ ਤੋਂ ਵੱਧ ਹੋ ਸਕਦਾ। ਇੱਕ ਵਾਰੀ ਅੱਗੇ ਸਟੇਜ ਲੱਗਣੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿ ਦਰੀਆਂ ਪੱਤਰਕਾਰਾਂ ਨੇ ਹੱਥੀਂ ਵਿਛਾਈਆਂ, ਪੋਸਟਰ ਪੱਤਰਕਾਰਾਂ ਨੇ ਹੱਥੀਂ ਲਗਾਏ ਨੇ। ਬਠਿੰਡੇ ਅੱਜ ਬਹੁਤ ਵੱਡਾ ਧਰਨਾ ਹੈ, ਕਿਉਂਕਿ ਸਵਾਲ ਜਦੋਂ ਚੁੱਕੇ ਜਾਂਦੇ ਕਿਸੇ ਵੀ ਮੀਡੀਆ ਅਦਾਰਿਆਂ ਵੱਲੋਂ ਤਾਂ ਸਰਕਾਰ ਵੱਲੋਂ ਉਹ ਪੇਜ, ਉਹ ਫੇਸਬੁੱਕ ਅਦਾਰੇ ਜਾਂ ਸੋਸ਼ਲ ਮੀਡੀਆ ਤੇ ਜਿਹੜੇ ਸਵਾਲ ਰੱਖ ਰਹੇ ਨੇ ਉਹਨਾਂ ਨੂੰ ਬੰਦ ਕੀਤਾ ਜਾ ਰਿਹਾ, ਉਹਨਾਂ ਦੇ ਪ੍ਰਤੀ ਸਖਤਾਈ ਜਿਹੜੀ ਉਹ ਵਰਤੀ ਜਾ ਰਹੀ ਹੈ। ਸੋ ਸਾਡੇ ਨਾਲ ਪੱਤਰਕਾਰ ਨੇ ਮਨਿੰਦਰ ਬਾਈ, ਅਸੀਂ ਦੇਖ ਰਹੇ ਹਾਂ ਕਿ ਅੱਜ ਦਰੀਆਂ ਵੀ ਪੱਤਰਕਾਰ ਭਰਾ ਵਿਛਾ ਰਹੇ ਨੇ, ਪੋਸਟਰ ਵੀ ਪੱਤਰਕਾਰਾਂ ਨੇ ਲਾਏ। ਇਹ ਦਰੀਆਂ ਵਿਛਾਉਣ ਵਾਲੇ, ਪੋਸਟਰ ਲਾਉਣ ਵਾਲਿਆਂ ਦੀ ਸਰਕਾਰ ਵੀ ਪੰਜਾਬ ਦੇ ਵਿੱਚ ਹੈ।
ਨਹੀਂ, ਇਹ ਪਹਿਲਾਂ ਐ ਇਹ ਗੱਲ ਹੁੰਦੀ ਸੀਗੀ, ਇਹ ਸਰਕਾਰ ਨੇ ਤੁਸੀਂ ਵੇਖੋ ਪੱਤਰਕਾਰਾਂ ਨੂੰ ਕਿੱਥੇ ਲੈ ਜਾਂਦਾ। ਆਮ ਤੌਰ ਤੇ ਹੁੰਦਾ ਵੀ ਦਰੀਆਂ ਵਿਛਾਉਣੀਆਂ ਇਹ ਕੰਮ ਹੁੰਦਾ ਸੀ ਜਿਹੜੇ ਲੋਕ ਸੰਘਰਸ਼ੀ ਲੋਕ ਨੇ, ਜਨਤਕ ਜਥੇਬੰਦੀਆਂ ਦੇ ਨੇ, ਪੱਤਰਕਾਰ ਤਾਂ ਉਹਨਾਂ ਨੂੰ ਇਕੱਲੇ ਕਵਰ ਕਰਨ ਆਉਂਦੇ ਹੁੰਦੇ ਸੀ। ਪਰ ਅੱਜ ਦਰੀਆਂ ਵੀ ਪੱਤਰਕਾਰਾਂ ਨੂੰ ਵਿਛਾਉਣ ਲਾਤਾ ਇਹ ਸਰਕਾਰ ਨੇ, ਧਰਨੇ ਵੀ ਲਾਉਣ ਲਾਤਾ, ਤਖਤੀਆਂ ਵੀ ਫੜਨ ਲਾਤਾ, ਬੁਲਾਰੇ ਵੀ ਬਣਾਤਾ, ਹਰ ਚੀਜ਼ ਪੱਤਰਕਾਰਾਂ ਨੂੰ ਇਹ ਸਰਕਾਰ ਨੇ ਕਰ ਦਿੱਤੀ ਹੈ। ਨਹੀਂ, ਆਹ ਚੀਜ਼ਾਂ ਤਾਂ ਪੱਤਰਕਾਰਾਂ ਦੇ ਨੇੜੇ ਤੇੜੇ ਵੀ ਨਹੀਂ ਹੁੰਦੀਆਂ ਸੀ, ਕਿਉਂਕਿ ਪੱਤਰਕਾਰ ਤਾਂ ਆਉਂਦੇ ਜੋ ਬੁਲਾਰੇ ਬੋਲ ਰਹੇ ਉਹਨਾਂ ਨੂੰ ਗੱਲਾਂ ਕਰਕੇ ਤੇ ਚਲੇ ਜਾਂਦੇ, ਪਰ ਅੱਜ ਸਾਰਾ ਕੁਝ ਪੱਤਰਕਾਰ ਕਰ ਰਹੇ ਨੇ। ਸੋ ਇਹ ਸਰਕਾਰ ਦੀ ਵੀ ਇੱਕ ਵੱਡੀ ਦੇਣ ਹੈ, ਇਹ ਇਤਿਹਾਸ ਦੇ ਪੰਨਿਆਂ ਤੇ ਵੀ ਇਹ ਚੀਜ਼ਾਂ ਜਿਹੜੀਆਂ ਲਿਖੀਆਂ ਜਾਣਗੀਆਂ ਹੁਣ।
ਮੈਨੂੰ ਲੱਗਦਾ ਕਿ ਹੁਣ ਪੱਤਰਕਾਰਾਂ ਨੂੰ ਪ੍ਰੈਸ ਕਲੱਬ ਦੇ ਵਿੱਚ ਆਪਣੀਆਂ ਚੀਜ਼ਾਂ ਜਿਹੜੀਆਂ ਇਕੱਠੀਆਂ ਕਰ ਲੈਣੀਆਂ ਚਾਹੀਦੀਆਂ, ਦਰੀਆਂ ਵੀ ਇਕੱਠੀਆਂ ਕਰ ਲੈਣੀਆਂ ਚਾਹੀਦੀਆਂ।
ਬਿਲਕੁਲ, ਮੈਨੂੰ ਲੱਗਦਾ ਜਿਸ ਤਰੀਕੇ ਦੇ ਹਾਲਾਤ ਆ, ਜਿਵੇਂ ਵੱਡੀਆਂ ਜਥੇਬੰਦੀਆਂ ਦੀਆਂ ਆਪਦੀਆਂ ਬੱਸਾਂ ਹੈ, ਆਪਦੀਆਂ ਦਰੀਆਂ, ਆਪਦੇ ਟੈਂਟ ਹੈ, ਇਹ ਪੱਤਰਕਾਰਾਂ ਦੀਆਂ ਵੀ ਇਹ ਆਪਦੀਆਂ ਦਰੀਆਂ, ਆਪਦੇ ਟੈਂਟ ਲੈਣੇ ਪੈਣੇ ਆ, ਜਿਸ ਤਰੀਕੇ ਨਾਲ ਹਾਲਾਤ ਜਿਹੜੀ ਸਰਕਾਰ ਆ ਉਹ ਚੱਲੀ ਹੋਈ ਹੈ।
ਸੰਦੀਪ ਬਾਈ ਦੇ ਸੱਟ ਲੱਗੀ ਸੀ, ਤੁਸੀਂ ਦੇਖਿਆ ਏ ਬੀ ਸੀ ਚੈਨਲ ਦੇ ਉੱਤੇ। ਬਾਈ, ਤੁਸੀਂ ਦਰੀਆਂ ਤਾਂ ਨਹੀਂ ਵਿਛਾ ਰਹੇ, ਪਰ ਮੁਆਇਨਾ ਪੂਰਾ ਕਰ ਰਹੇ ਹੋ ਵੀ ਦਰੀ ਸਹੀ ਵਿਛੀ ਕੋਈ ਵੱਟ।
ਅੱਜ ਅੱਜ ਸਾਰੇ ਪੱਤਰਕਾਰਾਂ ਦੀ ਡਿਊਟੀ ਵੀ ਬਣਦੀ ਹੈ, ਕਿਉਂਕਿ ਅੱਜ ਕਿਸੇ ਥੋੜੇ ਪੱਤਰਕਾਰਾਂ ਤੇ ਪਰਚਾ ਹੋਇਆ, ਕੱਲ ਨੂੰ ਸਾਰਿਆਂ ਦੀ ਵਾਰੀ ਵੀ ਆ ਸਕਦੀ, ਕਿਸੇ ਦੀ ਵੀ, ਤੁਹਾਡੀ, ਮੇਰੀ, ਕਿਸੇ ਦੀ ਵੀ ਵਾਰੀ ਆ ਸਕਦੀ ਹੈ। ਤਾਂ ਇਸੇ ਕਰਕੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਅੱਜ ਡਿਪਟੀ ਕਮਿਸ਼ਨਰ ਆ ਬਠਿੰਡਾ ਇੱਧਰ ਸੱਜੇ ਹੱਥ ਤੇ ਆਹ ਰੋਡ ਮੇਨ, ਇੱਥੇ ਜਾਮ ਵੀ ਹੋਣਾ ਤੇ ਮਾਰਚ ਵੀ ਕੱਢਾਂਗੇ, ਤੇ ਸਾਰਿਆਂ ਦੀ ਡਿਊਟੀ ਬਣਦੀ ਹੈ, ਇਸ ਕਰਕੇ ਲੱਗੇ ਹੋਏ ਆ।
ਬਿਲਕੁਲ, ਆਓ ਥੋੜਾ ਜਿਹਾ ਤੁਰ ਕੇ ਤੁਹਾਨੂੰ ਥੋੜੀ ਜਿਹੀ ਖੇਚਲ ਦੀ ਹੈ, ਕਿਉਂਕਿ ਬਾਈ ਸੋਟੀ ਦੇ ਨਾਲ ਤੁਰਦੇ ਨੇ। ਬਾਈ ਦਾਨੇ ਵਾਲੀਆ ਜੀ ਸਾਡੇ ਨਾਲ ਨੇ।
ਹਾਂਜੀ,
ਪੱਤਰਕਾਰਾਂ ਨੂੰ ਦਰੀਆਂ ਵਿਛਾਉਣ ਲਾਤਾ ਜੀ ਸਰਕਾਰ ਨੇ, ਪੋਸਟਰ ਲਾਉਣ ਲਾਤਾ।
ਦੇਖੋ ਜੀ, ਪੱਤਰਕਾਰ ਦੀ ਜਿਹੜੀ ਪਰਿਭਾਸ਼ਾ ਨਾ, ਇਹ ਬਹੁਤ ਵਿਸਥਾਰ ਹੈ, ਠੀਕ ਹੈ। ਮੌਕਾ ਤਾਂ ਭਾਵੇਂ ਦਰੀਆਂ ਵਿਛਾਉਣ ਦਾ ਅੱਜ ਆਇਆ ਤੇ ਪਰ ਹਮੇਸ਼ਾ ਹੀ ਜਿਹੜੇ ਪੱਤਰਕਾਰ ਨੇ ਉਹ ਲੋਕ ਆਵਾਜ਼ ਹੁੰਦੇ ਨੇ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਚੁੱਭਦੇ ਨੇ। ਤੌਰ ਤਰੀਕੇ ਵੱਖਰੇ ਹੋ ਸਕਦੇ ਸੀ, ਪਰ ਜਿਹੜਾ ਆ ਇਹਨਾਂ ਨੇ ਕਹਿੰਦਾ ਨਾ ਵੀ ਨਵੇਂ ਆਏ ਆ, ਕੋਈ ਨਵਾਂ ਕਰਕੇ ਦਿਖਾਵਾਂਗੇ। ਅੱਗੇ ਨਾ ਪੱਤਰਕਾਰਾਂ ਤੇ ਪਰਚੇ ਨਹੀਂ ਦਰਜ ਹੁੰਦੇ ਸੀ, ਤੇ ਜਿਹੜਾ ਇਹਨਾਂ ਨੇ ਕਹਿੰਦਾ ਹੁੰਦਾ ਗੱਲ ਸਹੇ ਦੀ ਨਹੀਂ ਗੱਲ ਪੈਸੇ ਦੀ ਹੈ, ਜਿਹੜਾ ਰਾਹ ਦਿਖਾਤਾ, ਅਗਲੀਆਂ ਸਰਕਾਰਾਂ ਵੀ ਇਦੋਂ ਮਾੜੀਆਂ ਹੀ ਆਉਣੀਆਂ, ਕੋਈ ਚੰਗੀਆਂ ਨਹੀਂ ਆਉਣੀਆਂ, ਜਿਨ੍ਹਾਂ ਨੇ ਲੋਕ ਆਵਾਜ਼ ਬਣਨਾ। ਅੰਗਰੇਜ਼ਾਂ ਵੇਲੇ ਕੀ ਸੀਗਾ, ਅੰਗਰੇਜ਼ ਕੁਝ ਕਰਦੇ ਸੀਗੇ ਤੇ ਕੁਝ ਖਾਂਦੇ ਸੀ। ਇਹ ਤਾਂ ਕਹਿੰਦੇ ਖਾਂਦੇ ਹੀ ਖਾਂਦੇ ਆ, ਲੁੱਟ ਹੀ ਲੁੱਟ ਹੈ। ਹੈਰਾਨੀ ਦੀ ਗੱਲ ਇਹ ਹੈ ਵੀ ਜਿਹੜਾ ਸਰਕਾਰੀ ਜਾਇਦਾਦ ਆ, ਸਰਕਾਰੀ ਕੰਟੈਂਟ ਹੈ, ਉਹ ਮੈਂ ਤਾਂ ਹੈਰਾਨ ਆ ਯਾਰ, ਉਹਦੇ ਮਾਲਕ ਬਣੇ ਬੈਠੇ ਇਹ, ਕਾਪੀਰਾਈਟ ਮਾਰੀ ਜਾਂਦੇ ਉਸੇ ਦੇ।
ਉਸੇ ਉਸ ਉਸੇ ਦਾ ਕਾਪੀਰਾਈਟ ਮਾਰ ਰਹੇ
ਦੇਖੋ, ਪਹਿਲਾਂ ਤਾਂ ਐਂ ਕਰੋ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਐਡਮਿਨ ਆ ਜਾਂ ਆਮ ਆਦਮੀ ਪਾਰਟੀ ਦਾ ਪੇਜ ਆ, ਉਹ ਮੇਰੇ ਅੱਜ ਹੀ ਇੱਥੇ ਹੇਠਾਂ ਕਮੈਂਟ ਕਰਨ ਵੀ ਜਿਹੜਾ ਕੰਟੈਂਟ ਉਹ ਯੂਜ਼ ਕਰ ਰਹੇ ਨੇ ਉਹਦੇ ਲਈ ਕੈਮਰੇ ਕਿਹੜੇ ਵਰਤੇ, ਉਹਦੇ ਲਈ ਮਸ਼ੀਨਾਂ ਲਾਈਵ ਵਾਲੀਆਂ ਕਿਹੜੀਆਂ ਵਰਤੀਆਂ ਤੇ ਤੁਹਾਡੇ ਕੈਮਰਾਮੈਨ ਕਿਹੜੇ ਸੀ।
ਸਾਰੇ ਸਰਕਾਰ ਦੇ।
ਸਾਰੇ ਸਰਕਾਰ ਦੇ ਆ ਜੀ।
ਇਹੀ ਮੁੱਦਾ ਲੋਕ ਰਾਜ ਸਭਾ ਦੇ ਵਿੱਚ ਉਠਾਉਂਦੇ ਨੇ ਇਹਨਾਂ ਦੇ ਆਪ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ।
ਦੇਖੋ, ਗੱਲ ਤਾਂ ਗੱਲ ਕਹਿਣੀ ਬੜੀ ਸੌਖੀ ਆ, ਸਹਿਣੀ ਬੜੀ ਔਖੀ ਆ। ਕਹਿਣੀ ਬੜੀ ਸੌਖੀ ਹੈ, ਸਹਿਣੀ ਬੜੀ ਔਖੀ ਹੈ। ਹੁਣ ਉਹੀ ਕੇਜਰੀਵਾਲ ਤੇ ਪਰਚਾ ਦਿੱਤਾ, ਉੱਥੇ ਕੋਈ ਕੁਛ ਕਿਹਾ ਦਿੱਲੀ ਦਿੱਤਾ, ਇੱਥੇ ਕਹਿ ਦਿੰਦੇ ਜੀ ਅੱਗ ਭੜਕਾਊ ਲਾਊ ਜੀ, ਇੱਥੇ ਯੰਤਰ ਬਣ ਗਏ ਜੀ ਪੱਤਰਕਾਰ, ਇਹਨਾਂ ਦੇ ਪਰਚਾ ਦੇ ਦਿਓ, ਪੰਜਾਬ 'ਚ ਅੱਗ ਲਾ ਦੇਣਗੇ। ਤੇ ਜਦੋਂ ਦਿੱਲੀ ਵਾਲਿਆਂ ਨੇ ਠੋਕਿਆ ਉਸੇ ਗੱਲ ਤੇ ਵੀ ਹੁਣ ਤਾਂ ਜਿਹੜਾ ਭਗਵੰਤ ਮਾਨ ਤੇ ਹੀ ਪਰਚਾ ਹੋਣਾ ਚਾਹੀਦਾ। ਭਗਵੰਤ ਮਾਨ ਨੇ ਮਾਘੀ ਮੇਲੇ ਤੇ ਕੀ ਕਿਹਾ ਸੀ ਵੀ ਇੱਕ ਡੇਰੇ ਚੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਰਾਮਦ ਕਰ ਲਏ, ਤੇ ਉੱਥੇ ਚੀਮੇ ਤੇ ਜਿਹੜੇ ਅੱਠ ਨੌ ਜਾਣੇ ਜਾ ਕੇ ਉਹ ਕੀ ਕਹਿ ਕੇ ਆਏ ਆ? ਫਿਰ ਇਦੂ ਵੱਧ ਭੜਕਾਊ ਬਿਆਨ ਤਾਂ ਭਗਵੰਤ ਮਾਨ ਤੋਂ ਕਿਸੇ ਨੇ ਦਿੱਤਾ ਹੀ ਨਹੀਂ। ਭਗਵੰਤ ਮਾਨ ਤੇ ਤਾਂ ਮੈਂ ਕਹਿੰਦਾ ਨਾਸਾ ਲੱਗਣੀ ਚਾਹੀਦੀ ਆ, ਉਹਨੂੰ ਉਹਨੂੰ ਵੀ ਦਿਖਾਉਣਾ ਚਾਹੀਦਾ ਉਹ ਕੀ ਕਹਿੰਦੇ ਅਸਾਮ ਵਾਲਾ ਜੇਲ੍ਹ। ਉਦੋਂ ਜੇ ਪਰਾਂ ਵੀ ਕੋਈ ਹੈਗਾ, ਮੈਂ ਤਾਂ ਕਹਿੰਦਾ ਉਹ ਅੰਡੇਮਾਨ ਨਿਕੋਬਾਰ ਭੇਜਣ ਕਾਲੇ ਪਾਣੀ 'ਚ, ਠੀਕ ਹੈ, ਇਹਨਾਂ ਨੂੰ ਪਤਾ ਲੱਗੇ।
ਤੁਹਾਡੇ ਸਵਾਲ ਤਿੱਖੇ ਨੇ, ਤਾਈਓ ਇੱਕ ਪ੍ਰੋਗਰਾਮ 'ਚ ਤੁਹਾਨੂੰ ਜਾਣ ਨਹੀਂ ਦਿੱਤਾ ਗਿਆ।
ਉਹ ਇਹ ਪਤਾ ਕੀ ਹੁੰਦਾ, ਇਹ ਅੱਜ ਦੀ ਗੱਲ ਨਹੀਂ, ਮੇਰੇ ਨਾਲ ਬੜੇ ਵਾਰੀ ਹੋਈ ਆ। ਉਦੋਂ ਆ ਕੈਮਰੇ ਸੋਸ਼ਲ ਮੀਡੀਆ ਹੈ ਨਹੀਂ ਸੀ, ਉਦੋਂ ਆਇਆ ਹੁੰਦਾ ਸੀ ਪੁਲਿਸ ਵਾਲੇ ਖੜ ਜਾਂਦੇ ਅੱਗੇ ਇੰਨੇ ਨੂੰ, ਪਰ ਉਦੋਂ ਕੁਛ ਇਹ ਹੁੰਦਾ ਸੀ ਇਹ ਲੜ ਧੜ ਕੇ ਅੰਦਰ ਵੜ ਜਾਂਦੇ ਸੀ, ਠੀਕ ਹੈ। ਹੁਣ ਉਹ ਪਰ ਕਿਤੇ ਵੀ ਕਿਸੇ ਵੀ ਮੁੱਖ ਮੰਤਰੀ ਨੇ ਸਵਾਲ ਦਾ ਜਵਾਬ ਵੀ ਦਿੱਤਾ ਐਂਡ ਬੜੇ ਪਿਆਰ ਵਾਲੇ ਲਹਿਜ਼ੇ ਨਾਲ ਦਿੱਤਾ ਤੇ ਇੱਜ਼ਤ ਮਾਨ ਨਾਲ ਦਿੱਤਾ। ਇਹਨਾਂ ਦੀ ਤਾਂ ਜ਼ਬਾਨ ਹੀ ਪਤਾ ਨਹੀਂ ਕਿਹੜੀ, ਉਹ ਕਹਿੰਦੇ ਉਖੜੇ ਘੋੜੇ ਵਰਗੀ ਆ, ਸਿੱਧਾ ਤਾਂ ਬੋਲਦੇ ਹੀ ਕਿਸੇ ਨੂੰ। ਤੁਸੀਂ ਵੇਖਿਆ, ਤੂੰ ਹੀ ਪੁੱਛੇਗਾ ਸਵਾਲ, ਹੋਰ ਨਹੀਂ ਪੁੱਛਦਾ ਸਵਾਲ। ਉਹ ਭਰਾਵਾ ਪੱਤਰਕਾਰਾਂ ਨੇ ਹੋਰ ਕੀ ਮੂਲੀਆਂ ਗਾਜਰਾਂ ਬੀਜਣੀਆਂ, ਸਵਾਲ ਹੀ ਕਰਨੇ ਆ।
ਤੁਹਾਨੂੰ ਇਸ ਗੱਲ ਦੀ ਤਸੱਲੀ ਹੈ ਕਿ ਜਿਵੇਂ ਅੱਜ ਕੱਲ੍ਹ ਨੌਜਵਾਨ ਪੱਤਰਕਾਰ ਹੈ, ਪੱਤਰਕਾਰੀ ਦਾ ਜਿਹੜਾ ਭਵਿੱਖ ਸਹੀ ਹੱਥਾਂ ਦੇ ਵਿੱਚ ਹੈ?
ਨਹੀਂ, ਇਹ ਮੈਂ ਨਾ ਕੁਛ ਇੱਥੇ ਮੈਂ ਕਰੜੀ ਗੱਲ ਕਰਨ ਲੱਗਿਆ। ਜਿੰਨੀ ਦੇਰ ਤੁਸੀਂ ਪੱਤਰਕਾਰਤਾ ਦੇ ਵਿੱਚ ਕਿਸੇ ਨੂੰ ਆਪਦਾ ਗੁਰੂ ਨਹੀਂ ਬਣਾਉਂਦੇ, ਦੇਖੋ ਅਸੀਂ ਛਿੱਤਰ ਖਾਧੇ ਆ, ਅਸੀਂ ਛੇ ਛੇ ਮਤਲਬ ਕਿ ਮਹੀਨੇ ਅਸੀਂ ਕੱਲੀਆਂ ਸਕ੍ਰਿਪਟਾਂ ਹੀ ਪੜ੍ਹੀ ਗਏ ਆ ਦੂਜੇ ਪੱਤਰਕਾਰਾਂ ਦੀਆਂ ਲਿਖੀਆਂ, ਤੇ ਇੱਕ ਸਾਲ ਬਾਅਦ ਸਾਨੂੰ ਜਾਂ ਡੇਢ ਸਾਲ ਬਾਅਦ ਸਾਨੂੰ ਕੈਮਰੇ ਦੇ ਉੱਤੇ ਆਉਣ ਦਾ ਮੌਕਾ ਮਿਲਦਾ ਸੀ। ਉਨੀ ਦੇਰ ਤਾਂ ਹੀ ਲੱਗਦਾ ਸੀ ਪਤਾ ਨਹੀਂ ਕਿੱਥੇ ਤੁਰੇ ਫਿਰਦੇ ਆ, ਤੇ ਗਾਲਾਂ ਵੱਡਿਆਂ ਦੀਆਂ ਆਓ ਪੈਂਦੀਆਂ ਸੀ, ਅਜੇ ਪਿਓ ਘੱਟ ਕੱਢਦਾ ਸੀ ਜਿਹੜੇ ਸਾਡੇ ਐਡੀਟਰ ਕੱਢਦੇ ਹੁੰਦੇ ਸੀ, ਪਰ ਗੁੱਸਾ ਨਹੀਂ ਸੀ। ਖਬਰ ਬਣਾ ਕੇ ਆਉਂਦੇ, ਮੁੜਕੋ ਮੁੜਕੀ ਹੋ ਕੇ ਆਉਂਦੇ, ਕਹਿੰਦੇ ਓਕੇ ਡ੍ਰੌਪ, ਆਹ ਸ਼ਾਟ ਨਹੀਂ ਆਇਆ, ਆਹ ਨਹੀਂ ਆਇਆ, ਦੁਬਾਰਾ ਤੋਂ ਸਕ੍ਰਿਪਟ ਲਿਖ। ਦੇਖੋ ਜਿੰਨੀ ਪੱਤਰਕਾਰਤਾ, ਮੈਂ ਅੱਜ ਵੀ ਕਹਿੰਦਾ ਕੱਚ ਘੜ ਜਿਹੜੀ ਕਹਾਵਤ ਆ ਨਾ, ਕੱਚ ਘੜ ਨਾ ਕਰੋ, ਕੱਚ ਘੜ ਤੇ ਮਾਰ ਖਾਓਗੇ। ਉਸਤਾਦ ਧਾਰ ਲਓ, ਕੋਈ ਚੰਗਾ ਉਸਤਾਦ ਧਾਰ ਲਓ, ਠੀਕ ਆ, ਮੌਕਾ ਮਿਲ ਗਿਆ ਤੁਹਾਨੂੰ, ਤੁਸੀਂ ਕੈਮਰਾ ਲੈ ਲਿਆ, ਤੁਹਾਨੂੰ ਪਲੇਟਫਾਰਮ ਮਿਲ ਗਿਆ। ਇਸੇ ਤਰੀਕੇ ਦੇ ਬੜੇ ਆਉਣ ਦੇ ਸਮੇਂ 'ਚ ਬਹੁਤ ਪੱਤਰਕਾਰ ਮਾਰ ਖਾਣਗੇ ਬੱਚੇ। ਜੇ ਉਹ ਦੇਖੋ ਇੱਕ ਚੀਜ਼ ਮੈਂ ਕਹਿੰਦਾ ਹੁੰਦਾ ਵੀ ਅੱਗ ਅੰਦਰ ਜੇ ਅੱਗ ਉੱਭਰਦੀ ਉੱਤੇ ਪਾਣੀ ਦਾ ਛਿੱਟਾ ਪੈ ਜੇ ਬੁਝ ਜਾਂਦੀ ਹੈ, ਪਰ ਅੱਗ ਤਾਂ ਹੈ ਨਾ। ਸੋ ਜੇਕਰ ਤੁਹਾਡੇ 'ਚ ਪੰਜਾਬ ਦੀ ਸੇਵਾ ਕਰਨ ਦੀ ਚਿਣਗ ਹੈ, ਪੰਜਾਬ ਦੇ ਲੋਕ ਆਵਾਜ਼ ਬਣਨ ਦੀ ਚਿਣਗ ਹੈ, ਤਾਂ ਤੁਸੀਂ ਫਿਰ ਇੱਕ ਗੁਰੂ ਧਾਰ ਲਓ।
ਇਹ ਨਾ ਹੋਵੇ ਵੀ ਹਜੇ ਤੁਸੀਂ ਉੱਠੋ ਤੇ ਤੁਹਾਡੇ ਉੱਤੇ ਕੋਈ ਠਾਹ ਦੇਣੇ ਕਰਦੇ ਤੇ ਤੁਸੀਂ ਮੁੜ ਕੇ ਤੁਹਾਡੇ।
ਬਿਲਕੁਲ ਦਾਨੇਵਾਲ ਸਾਹਿਬ, ਜਿਵੇਂ ਜਿਸ ਤਰੀਕੇ ਦੇਖ ਰਹੇ ਹਾਂ ਕਿ ਇੰਨੀਆਂ ਵੱਡੀਆਂ ਦਰੀਆਂ ਜਿਹੜੀਆਂ ਵਿਛਾਈਆਂ ਗਈਆਂ, ਪਿੱਛੇ ਤੱਕ ਹਜੇ ਵੀ ਆਪਣੇ ਪੱਤਰਕਾਰ ਵੀਰ ਲੱਗੇ ਹੋਏ ਨੇ, ਵੱਡਾ ਇਕੱਠ ਹੋਣ ਦੀ ਸੰਭਾਵਨਾ ਹੈ।
ਹਾਂਜੀ ਜੀ, ਦੇਖੋ ਦੇਖੋ ਮੈਂ ਕਹਾਂ ਜੀ, ਮੈਨੂੰ ਫੋਨ ਆਈ ਜਾਂਦੇ ਨੇ, ਚੱਲੀ ਜਾ ਰਿਹਾ ਕੰਮ, ਠੀਕ ਹੈ, ਲੋਕ ਆ ਗਏ।
ਪੰਜਾਬ ਹਿੱਲੂਗਾ ਅੱਜ ਜਿਸ ਜਿਸ ਤਰੀਕੇ ਨਿਗਾਹ ਬਣੀ ਹੈ।
ਅੱਜ ਤਾਂ ਠੰਡ ਬੜੀ ਸੀ, ਕੋਰਾ ਜੰਮਿਆ, ਤੇ ਅੱਜ ਦੀ ਠੰਡ ਦੇ ਵਿੱਚ ਜਿਹੜੀ ਪੰਜਾਬ 'ਚ ਗਰਮੈਸ਼ ਪੈਦਾ ਹੋਣੀ ਆ ਨਾ, ਇਹ ਜਿਹੜੇ ਸੱਤਾਧਾਰੀ ਨੇ ਨਾ ਉਹ ਯਾਦ ਕਰ ਲੈਣ, ਇਹ ਜਿਹੜੀ ਅੱਜ ਦੀ ਗਰਮੈਸ਼ ਆ ਨਾ, ਇਹ ਅੱਗ ਬਣੂਗੀ ਤੇ ਇਹਨਾਂ ਨੂੰ ਜਿਹੜਾ ਨਾ ਸਾੜ ਕੇ ਸੁਆਹ ਕਰ।
ਬਿਲਕੁਲ। ਸੋ ਸੀਨੀਅਰ ਪੱਤਰਕਾਰ ਦਾਨੇ ਵਾਲੀਆ ਸਾਹਿਬ ਨੇ ਕਹਿਤਾ ਵੀ ਇਹਨਾਂ ਨੂੰ ਸਾੜ ਕੇ ਸਵਾ ਕਰੋਗੀ, ਇਹਨਾਂ ਦੀ ਭਵਿੱਖਬਾਣੀ ਲਗਭਗ ਸੱਚੀ ਹੋ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਇਹਨਾਂ ਦੀਆਂ ਬੜੀਆਂ ਸਿਆਣੀਆਂ ਗੱਲਾਂ ਹੁੰਦੀਆਂ, ਇਸੇ ਕਰਕੇ ਆਪਣੇ ਵਰਗਿਆਂ ਨੂੰ ਵੀ ਸਿੱਖਣਾ ਚਾਹੀਦਾ ਤੇ ਜਿਹੜੇ ਪੱਤਰਕਾਰ ਚ ਅੱਗੇ ਆਉਣੇ ਆ ਉਹਨਾਂ ਨੂੰ ਵੀ ਗੱਲਾਂ ਸਿੱਖਣੀਆਂ ਚਾਹੀਦੀਆਂ। ਪਰ ਅੱਜ ਜਿਹੜਾ ਮਾਹੌਲ ਬਣਿਆ ਹੋਇਆ ਇਹ ਬੜਾ ਹੀ ਚੰਗਾ ਲੱਗ ਰਿਹਾ, ਸੰਕੇਤਕ ਵੀ ਵਧੀਆ ਕਿ ਜੇ ਅੱਜ ਨਾ ਇਕੱਠੇ ਹੋਏ ਕਦੋਂ ਹੋਵਾਂਗੇ? ਇਸੇ ਕਰਕੇ ਅੱਜ ਵਾਲਾ ਧਰਨਾ ਬੜਾ ਅਹਿਮ ਹੈ।
ਬਿਲਕੁਲ, ਅੱਜ ਵਾਲਾ ਧਰਨਾ ਬਹੁਤ ਅਹਿਮ ਹੈ। ਸੋ ਤਿਆਰੀਆਂ ਤੁਸੀਂ ਦੇਖ ਲਈਆਂ ਕਿ ਬਹੁਤ ਇੱਕ ਸੜਕ ਦਾ ਵੱਡਾ ਜਿਹੜਾ ਹਿੱਸਾ ਹੈ ਉਹਦੇ ਤੇ ਦਰੀਆਂ ਵਿਛਾ ਦਿੱਤੀਆਂ ਗਈਆਂ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਆਉਣਾ ਹੈ ਪੰਜਾਬ ਦੇ ਇਹਨਾਂ ਪੱਤਰਕਾਰਾਂ ਦਾ ਸਾਥ ਦੇਣ ਦੇ ਲਈ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਵਫਾਦਾਰੀਓਂ ਮੁਕਰੇ ਕੁੱਤੇ ਪਰਲੋ ਹੈ। ਪੰਜਾਬ 'ਚ ਜਿਵੇਂ ਪਰਲੋ ਚੱਲ ਰਹੀ ਹੁੰਦੀ ਹੈ, ਕਿਉਂਕਿ ਹੱਕ ਹਲਾਲ ਦੀ ਗੱਲ ਜਿਹੜਾ ਕਰਦਾ ਉਹਦੀ ਜ਼ੁਬਾਨਬੰਦੀ ਕੀਤੀ ਜਾ ਰਹੀ ਭਗਵੰਤ ਸਰਕਾਰ ਵੱਲੋਂ। ਜਦੋਂ ਤੋਂ ਲੋਕ ਆਵਾਜ਼ ਦਾ ਫੇਸਬੁੱਕ ਪੇਜ ਬੰਦ ਕੀਤਾ ਗਿਆ, ਲੋਕਾਂ ਦੇ ਵਿੱਚ ਇੱਕ ਗੁੱਸੇ ਦੀ ਲਹਿਰ ਹੈ। ਸਾਡੇ ਨਾਲ ਹਿੰਦੂ ਲੀਡਰ ਨੇ ਸੰਦੀਪ ਪਾਠਕ। ਅੱਜ ਬਠਿੰਡੇ ਇਕੱਠ ਹੈ, ਇਕੱਠ ਤੋਂ ਪਹਿਲਾਂ ਦੀ ਤਸਵੀਰਾਂ ਬਾਈ ਕਿਵੇਂ ਦੇਖਦੇ ਹੋ, ਪੰਜਾਬ 'ਚ ਕੀ ਚੱਲ ਰਿਹਾ? ਲੱਗ ਰਿਹਾ ਜਿਵੇਂ ਪਰਲੋ ਹੁੰਦੀ ਹੈ ਜਾਂ ਪੰਜਾਬ ਕਿਸੇ ਹੋਰ ਪਾਸੇ ਤੁਰ ਪਿਆ?
ਕਰਨ ਜੀ, ਮੈਂ ਨਾ ਜਿਹੜੇ ਸਾਡੇ ਪੱਤਰਕਾਰ ਵੀਰ ਨੇ ਜਾਂ ਜਿਹੜੇ ਪੰਜਾਬ ਲਈ ਹਾਅ ਦਾ ਨਾਅਰਾ ਮਾਰਦੇ ਆ, ਉਹਨਾਂ ਨੇ ਇਸ ਗੱਲ ਨੂੰ ਸਮਝਣ 'ਚ ਤੁਸੀਂ ਬਹੁਤ ਦੇਰੀ ਕਰਤੀ। ਇਹ ਜਦੋਂ ਦੋ ਹਜ਼ਾਰ ਬਾਈ ਤੇਈ 'ਚ ਸਭ ਤੋਂ ਪਹਿਲਾਂ ਲੋਕ ਆਵਾਜ਼ ਤੇ ਆਰਐਮਬੀ ਬੰਦ ਹੋਏ ਆ ਨਾ, ਮੈਂ ਉਦੋਂ ਵੀ ਹਿੰਟ ਦਿੱਤਾ ਸੀ ਇਹਨਾਂ ਨੂੰ। ਮੈਂ ਕਿਹਾ ਯਾਰ, ਜੋ ਸਰਕਾਰ ਦੀ ਨੀਤੀ ਹੈ ਆਪਣੇ ਲਈ ਕੋਈ ਬਾਹਲੀ ਵਧੀਆ ਹੈ ਨਹੀਂ। ਇਹਨਾਂ ਨੂੰ ਜਿਹੜਾ ਪੰਜਾਬ ਦੀ ਗੱਲ ਕਰਦਾ, ਜਿਹੜਾ ਕੋਈ ਤੱਥਾਂ ਦੇ ਆਧਾਰ ਤੇ ਗੱਲ ਕਰਦਾ, ਉਹ ਬੰਦਾ ਚੁੱਭਦਾ। ਤੁਹਾਨੂੰ ਇੱਕ ਕੋਈ ਨੀਤੀ ਬਣਾਉਣੀ ਚਾਹੀਦੀ ਹੈ, ਤੁਹਾਡਾ ਤੁਹਾਨੂੰ ਲੀਗਲੀ ਇੰਨਾ ਸਾਊਂਡ ਹੋਣ ਦੀ ਲੋੜ ਹੈ। ਪੱਤਰਕਾਰ ਵੀਰਾਂ ਨੂੰ, ਜਿੰਨੇ ਵੀ ਸਾਡੇ ਚੈਨਲ ਵਾਲੇ ਵੀਰ ਨੇ, ਤੁਹਾਨੂੰ ਆਪਦੀ ਇੱਕ ਟੀਮ ਤਿਆਰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਸਰਕਾਰ ਹੈ ਜਿਹੜੀ, ਇਹ ਐਡੀ ਬੇਸ਼ਰਮਾਂ ਦੀ ਸਰਕਾਰ ਹੈ। ਆਪਾਂ ਨੂੰ ਤਾਂ ਕਹਿ ਲਓ ਵੀ ਹਾਈ ਕੋਰਟ ਦੇ ਵਿੱਚ ਇੱਕ ਪੱਕਾ ਹੀ ਉੱਥੇ ਆਪਦਾ ਚੈਂਬਰ ਲੈ ਲੈਣਾ ਚਾਹੀਦਾ। ਜੇ ਆਪਾਂ ਇਸ ਸਰਕਾਰ ਦੇ ਨਾਲ ਲੜਨਾ, ਜੇ ਅਸੀਂ ਲੋਕਾਂ ਦੀ ਆਵਾਜ਼ ਬੇਝਿਜਕ ਹੋ ਕੇ ਚੱਕਣਾ ਚਾਹੁੰਦੇ ਹਾਂ, ਕਿਉਂਕਿ ਤੁਸੀਂ ਦੇਖੋ ਵੀ ਬਹੁਤ ਜਿਹੜੇ ਉਹ ਹੈ ਚੈਨਲ ਜਿਹੜੇ ਹੈ, ਇਹਨਾਂ ਨੇ ਇਸੇ ਤਰ੍ਹਾਂ ਬੰਦ ਕਰਤੇ, ਠੀਕ ਹੈ। ਉਹ ਚੈਨਲ ਬੰਦ ਕਰਨੇ ਜਿਹੜੇ ਬੇਸਿਕਲੀ ਇਹ ਲੋਕਾਂ ਦੀ ਆਵਾਜ਼ ਨੂੰ ਦਬਾਉਣਾ।
ਠੀਕ ਹੈ ਨਾ? ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਜਦੋਂ ਕੋਈ ਬੰਦਾ ਪੰਜਾਬ ਦੀ ਗੱਲ ਕਰਦਾ, ਪੰਜਾਬ ਦੀ ਆਵਾਜ਼ ਚੁੱਕਦਾ। ਇਹ ਉਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਸੀ ਸਵਾਲ ਪੁੱਛੋ। ਇਹ ਉਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਸੀਗਾ ਜੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਜਦੋਂ ਲੋਕਾਂ ਦੀਆਂ ਮਤਲਬ ਤੁਸੀਂ ਗੱਲਾਂ ਨਾ ਸੁਣੋਗੇ, ਲੋਕਾਂ ਦੀਆਂ ਸਮੱਸਿਆਵਾਂ ਨੂੰ ਨਾ ਸਮਝੋਗੇ, ਤਾਂ ਲੋਕਾਂ 'ਚ ਫਰਸਟ੍ਰੇਸ਼ਨ ਆਊਗੀ। ਇਹ ਉਹੀ
ਉਹੀ ਉਹੀ ਭਗਵੰਤ ਮਾਨ ਕਹਿੰਦਾ ਵੀ ਦਬਦਾ ਕਿੱਥੇ ਆ। ਤੁਹਾਨੂੰ ਲੱਗਦਾ ਵੀ ਦਬਦਾ ਇੱਥੇ ਆ ਜਦੋਂ ਸਵਾਲ ਹੁੰਦੇ?
ਇਹ ਇਹ ਦਬ ਗਿਆ ਜੀ। ਇਹ ਤਾਂ ਇਹ ਦਬਿਆ ਤਾਂ ਦੋ ਸਾਲਾਂ ਦਾ ਪਿਆ ਜੀ। ਕੇਜਰੀਵਾਲ ਨੇ ਜਲੂਸ ਕੱਢ ਰੱਖਿਆ ਉਹਨੇ, ਉਹਨੇ ਜੁੱਤੀ ਨਾ ਰੱਖਿਆ ਹੋਇਆ ਇਹਨੂੰ। ਕਿਸੇ ਤੋਂ ਆਪਣੇ ਤੋਂ ਲੁਕਿਆ ਵੀ ਕਿਹੜੀਆਂ ਸ਼ਰਤਾਂ ਤੇ ਕੰਮ ਕਰ ਰਿਹਾ। ਜਿਵੇਂ ਨਾ ਤੁਸੀਂ ਦੇਖਿਆ ਹੋਵੇ ਵੀ ਜਦੋਂ ਮਤਲਬ ਘਰ ਵਾਲੀ ਨਾਰਾਜ਼ ਹੋ ਜਾਂਦੀ ਹੈ ਤੇ ਭਾਂਡੇ ਜਿਹੇ ਖੜਕਾਉਣ ਲੱਗ ਜਾਂਦੀ ਹੈ ਜਾਂ ਮਤਲਬ ਹਨਾ, ਤੇ ਮਤਲਬ ਸਾਰੇ ਜਿਹੜੇ ਵਿਆਹੇ ਵਰੇ ਵੀਰ ਹੈ ਇਸ ਗੱਲ ਨੂੰ ਸਮਝਦੇ ਹੋਣਗੇ। ਤੇ ਇਹ ਤਾਂ ਉਹੀ ਜਿਹਾ ਗੱਲ ਹੈ, ਜਦੋਂ ਕੇਜਰੀਵਾਲ ਮਾੜੀ ਜੀ ਦੀ ਚੁੰਡੀ ਵੜਦਾ ਜਾਂ ਇਹਨੂੰ ਅੱਖਾਂ ਦਿਖਾਉਂਦਾ, ਜਾ ਕੇ ਪੀਜੀਆਈ ਦਾਖਲ ਹੋ ਜਾਂਦਾ, ਕੀ ਹੋ ਗਿਆ? ਡਿੱਗ ਪਏ ਸੀ ਭਗਵੰਤ ਮਾਨ ਜੀ, ਭਗਵੰਤ ਮਾਨ ਜੀ ਬਿਮਾਰ ਹੋ ਗਏ ਸੀਗੇ ਜੀ, ਹਨਾ ਜੀ। ਇਹ ਉਹਦੀ ਰੁੱਸ ਕੇ ਦਿਖਾਉਣ ਲੱਗ ਜਾਂਦਾ। ਮਤਲਬ ਇਹ
ਤੁਹਾਨੂੰ ਲੱਗਦਾ ਕਿ ਜੁਰਤ ਦੀ ਘਾਟ ਆ ਭਗਵੰਤ ਮਾਨ?
ਜੁਰਤ ਇਹਦੇ ਚ ਪਹਿਲੇ ਦਿਨੋਂ ਹੀ ਨਹੀਂ ਸੀ, ਜੁਰਤ ਇਹਦੇ ਚ ਪਹਿਲੇ ਦਿਨੋਂ ਹੀ ਨਹੀਂ ਸੀ। ਇਹ ਇੱਕ ਡਰਾਮੇਬਾਜ਼ ਬੰਦਾ, ਠੀਕ ਹੈ ਜੀ। ਇਹਨੇ ਡਰਾਮੇ ਕਰ ਕਰਕੇ ਪੰਜਾਬੀਆਂ ਨੂੰ ਇਮੋਸ਼ਨਲ ਕਰਕੇ ਉਹਨਾਂ ਨਾਲ ਖੇਡ ਖੇਡੀ। ਤੇ ਪੰਜਾਬੀ ਆਪਾਂ ਇਮੋਸ਼ਨਲ ਤਾਂ ਹੈਗੇ ਹੀ ਆ, ਇਹ ਤਾਂ ਗੱਲ ਮੰਨਣੀ ਪਊ। ਪੰਜਾਬੀ ਜਿੱਡਾ ਗੈਰਤਮੰਦ ਹੈ ਨਾ, ਪੰਜਾਬੀ ਜਿੱਡਾ ਅਣਖੀਲਾ, ਪੰਜਾਬੀ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ ਪੰਜਾਬੀ ਓਡਾ ਇਮੋਸ਼ਨਲ ਵੀ ਹੈ, ਪਿੱਛੇ ਲੱਗੂ ਵੀ ਹੈ। ਇਹਨਾਂ ਦੇ ਨਲਾਇਕਾਂ ਦੇ ਪਿੱਛੇ ਲੱਗ ਕੇ ਇਮੋਸ਼ਨਲ ਹੋ ਕੇ, ਠੀਕ ਹੈ, ਸਰਕਾਰ ਬਣਾਤੀ ਇਹਨਾਂ ਦੀ। ਤੇ ਅੱਜ ਸਭ ਤੋਂ ਵੱਧ ਪੰਜਾਬੀਆਂ ਨੂੰ ਦੁੱਖ ਹੋ ਰਿਹਾ। ਲੋਕ ਕਹਿੰਦੇ ਸਾਡਾ ਜੀ ਕਰਦਾ ਤੇ ਮੂੰਹ ਤੇ ਚਪੇੜਾਂ ਮਾਰੀਏ ਜੀ ਵੀ ਇਹਦੀ ਸਪੋਰਟ ਕਰਦੇ ਰਹੇ ਆ।
ਦੋ ਹਜ਼ਾਰ ਸਤਾਈ ਚ ਉਹ ਤਾਂ ਕਹਿੰਦੇ ਸਰਕਾਰ ਰਿਪੀਟ ਕਰਾਂਗੇ ਅਸੀਂ, ਤੁਸੀਂ ਕਹਿੰਦੇ ਵੀ ਪੰਜਾਬ ਕਹਿੰਦਾ ਚਪੇੜਾਂ ਮਾਰੀ। ਕੀ ਨਬਜ਼ ਕੀ ਕਹਿੰਦੀ ਹੈ?
ਇਹ ਕਿੱਥੇ ਕਹਿ ਰਿਹਾ ਸਰਕਾਰ ਬਣਾਉਣ ਨੂੰ ਜੀ? ਇਹ ਨਾ ਜਿਵੇਂ ਤੁਹਾਨੂੰ ਸ਼ਾਇਦ ਪਤਾ ਹੋਊਗਾ, ਕਹਿੰਦਾ ਵੀ ਚੰਦ ਤੇ ਨਹਿਰਾਂ ਨਿਕਲ ਰਹੀਆਂ, ਚੰਦ ਤੇ ਕਹਿੰਦਾ ਕਹਿੰਦਾ ਚੰਦ ਤੇ ਨਹਿਰਾਂ ਨਿਕਲ ਰਹੀਆਂ। ਤੇ ਇਹ ਉਸ ਹਿਸਾਬ ਨਾਲ ਹੈ, ਇਹ ਜਾਂ ਤਾਂ ਚੰਦ ਚੁੰਦ ਤੇ ਕੋਈ ਹੋਰ ਟਾਪੂ ਟੂਪੂ ਲਈ ਬੈਠੇ ਆ, ਉੱਥੇ ਸਰਕਾਰ ਬਣਾਉਣ ਦੀ ਗੱਲ ਕਰ ਰਹੇ ਹੋਣਗੇ। ਪੰਜਾਬ 'ਚ ਤਾਂ ਸੋਚ ਵੀ ਨਹੀਂ ਸਕਦੇ ਇਹ। ਇਹਨਾਂ ਚੋਂ ਨੱਬੇ ਪਰਸੈਂਟ ਬੰਦੇ ਆ ਜਿਹੜੇ ਉਹ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਦੇ ਵੀਜ਼ੇ ਲਵਾਈ ਬੈਠੇ ਆ।
ਤੁਹਾਨੂੰ ਲੱਗਦਾ ਕਿ
ਜਿੱਦਣ ਜਿੱਦਣ ਰਿਜ਼ਲਟ ਆਇਆ ਸਤਾਈ ਦਾ, ਮੇਰੀ ਗੱਲ ਯਾਦ ਰੱਖਿਓ ਜੀ, ਟਿਕਟਾਂ ਐਡਵਾਂਸ 'ਚ ਬੁੱਕ ਹੋਣਗੀਆਂ ਇਹਨਾਂ ਦੀਆਂ।
ਭਗਵੰਤ ਮਾਨ ਆਸਟ੍ਰੇਲੀਆ ਜਾਣਗੇ?
ਹਾਂਜੀ, ਤੇ ਉਹ ਅਠਾਈ ਸੌ ਕਿੱਲਾ ਸਾਂਭਣਾ ਵੀ ਹੋਊਗਾ ਜੀ, ਜਿਹਦੀਆਂ ਗੱਲਾਂ ਕਰ ਰਿਹਾ। ਤੁਹਾਡਾ ਪੱਤਰਕਾਰ ਚਾਰ ਭਾਈਚਾਰਾ ਹੀ ਕਰ ਰਿਹਾ, ਮੇਰੇ ਤਾਂ ਮਤਲਬ ਮੇਰੇ ਕੋਲ ਉਹਦਾ ਕੋਈ ਪੱਕਾ ਸਬੂਤ ਹੈ ਨਹੀਂ, ਪਰ ਜਿਹੜੇ
ਉਹਨਾਂ ਉਹਨਾਂ ਦੇ ਮਿੱਤਰ ਨੇ ਕਹੀ ਗੱਲ ਜਿਹੜੇ ਜਿਹੜੇ ਨਾਲ ਕਾਮੇਡੀ ਕਰਦੇ।
ਹਾਂ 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 ਕਹਿੰਦੇ ਅਠਾਈ ਸੌ ਜਿਹੜਾ ਕਿੱਲਾ ਫਿਰ ਉੱਥੇ ਜਾ ਕੇ ਫਿਰ ਵਾਹੀ ਕਰੂਗਾ ਜੀ, ਹੋਰ ਤਾਂ ਕੋਈ ਹੱਲ।
ਕਿਉਂਕਿ ਪੰਜਾਬੀਆਂ ਦਾ ਦੁਤਕਾਰਿਆ ਅੱਜ ਤੱਕ ਲੋਟ ਨਹੀਂ ਆਇਆ।
ਆਖਰ 'ਚ
ਤੁਸੀਂ ਦੇਖੋ ਪੰਜਾਬੀਆਂ ਨੇ ਜਿਹਨੂੰ ਦੇਖੋ ਜਿੱਤਾਂ ਹਾਰਾਂ ਚੱਲਦੀਆਂ ਆਈਆਂ ਕਰਨ ਜੀ, ਕਦੇ ਕਾਂਗਰਸ ਆ ਗਈ, ਕਦੇ ਅਕਾਲੀ ਦਲ ਆ ਗਿਆ, ਕਦੇ ਭਾਜਪਾ ਆ ਗਿਆ, ਇਹ ਚੀਜ਼ਾਂ ਚੱਲਦੀਆਂ ਆਈਆਂ, ਠੀਕ ਹੈ। ਪਰ ਜਿਹਨੂੰ ਪੰਜਾਬੀ ਦਿਲੋਂ ਦੁਤਕਾਰ ਦਿੰਦੇ ਆ ਨਾ, ਉਹਦੇ ਪੈਰ ਨਹੀਂ ਲੱਗੇ ਅੱਜ ਤੱਕ, ਉਹ ਕਿਸੇ ਵੀ ਲੀਡਰ ਦੇ ਤੁਸੀਂ ਦੇਖ ਲਓ। ਤੇ ਆਮ ਆਦਮੀ ਪਾਰਟੀ ਨੂੰ ਪੰਜਾਬੀ ਬੁਰੀ ਤਰ੍ਹਾਂ ਦੁਤਕਾਰਨਗੇ, ਇਹਦੇ ਨਤੀਜੇ ਦੇਖਿਓ ਤੁਸੀਂ ਕੀ ਸਾਹਮਣੇ ਆਉਂਦੇ ਆ।
ਆਖਰੀ ਸਵਾਲ ਤੁਹਾਡੇ ਨਾਲ ਜੁੜਿਆ ਹੋਇਆ ਪੁੱਛਦਾ ਹੈਗਾ, ਤੁਹਾਡੀ ਨਾਲ ਜਿਹਦੀ ਸ਼ਕਲ ਮਿਲਦੀ ਸੀ ਉੱਤੇ ਜਾਨਲੇਵਾ ਹਮਲਾ ਹੋਇਆ, ਤੁਸੀਂ ਕਿਹਾ ਵੀ ਹਮਲਾ ਤੁਹਾਡੇ ਤੇ ਹੋਣਾ ਸੀਗਾ, ਉਸ ਤੋਂ ਬਾਅਦ ਤੁਹਾਡੀ ਸਿਕਿਉਰਿਟੀ ਵੀ ਤੁਹਾਨੂੰ ਮਿਲੀ ਹੈਗੀ। ਕੀ ਲੱਗਦਾ ਹੈ ਕਿ ਜਿਸ ਤਰੀਕੇ ਤੁਸੀਂ ਖੁੱਲ੍ਹ ਕੇ ਬੋਲ ਰਹੇ ਹੋ, ਧਮਕੀਆਂ ਹਜੇ ਵੀ ਆ ਰਹੀਆਂ ਨੇ, ਸਰਕਾਰ ਵੱਲੋਂ ਦਵਾਈਆਂ ਜਾ ਰਹੀਆਂ ਜਾਂ ਗੈਂਗਸਟਰ ਨੇ, ਕੌਣ ਹੈ ਤੁਹਾਡੇ,
ਮੈਨੂੰ ਕਰਨ ਜੀ ਜਿਉਂਦੇ ਸਾੜਨ ਦੀਆਂ ਗੱਲਾਂ ਹੋ ਰਹੀਆਂ, ਮੈਨੂੰ ਜਿਉਂਦੇ ਸਾੜਨ ਦੀਆਂ ਗੱਲਾਂ ਹੋ ਰਹੀਆਂ, ਠੀਕ ਹੈ। ਤੁਸੀਂ ਕਮਾਲ ਦੀ ਗੱਲ ਇਹ ਦੇਖੋ ਵੀ ਦੋ ਹਜ਼ਾਰ ਤੇਈ ਚ ਮੇਰੇ ਖਿਲਾਫ ਪ੍ਰੋਪਰ ਸ਼ੜਯੰਤਰ ਰਚ ਕੇ, ਮਤਲਬ ਮੈਂ ਅਪ੍ਰੈਲ ਮਈ ਚ, ਮਤਲਬ ਜਨਵਰੀ ਤੋਂ ਲਿਖਣ ਲੱਗਿਆ ਸੀ, ਮਈ ਤੱਕ ਇਹ ਚੀਜ਼ਾਂ ਔਨ ਰਿਕਾਰਡ ਨੇ। ਸਰਕਾਰ ਨੂੰ, ਪੁਲਿਸ ਨੂੰ ਮੈਂ ਲਿਖਤੀ ਚੀਜ਼ਾਂ ਦਿੱਤੀਆਂ ਵੀ ਮੇਰੇ ਨਾਲ ਆ ਸ਼ੜਯੰਤਰ ਰਚਿਆ ਜਾ ਰਿਹਾ।
ਕੌਣ ਰਚ ਰਿਹਾ ਛੜਿਆ?
ਇਹ ਸਰਕਾਰ ਦੇ ਕਹੇ ਤੇ ਪੁਲਿਸ ਦੇ ਅਧਿਕਾਰੀ ਰਚ ਰਹੇ ਸੀ ਜੀ, ਸਾਡੇ ਖਿਲਾਫ ਸ਼ੜਯੰਤਰ ਰਚਿਆ ਗਿਆ। ਮੇਰੀ ਸਿਰਫ ਸਿਕਿਉਰਿਟੀ ਵਾਪਸ ਲੈ ਲਈ, ਸਿਕਿਉਰਿਟੀ ਜਦੋਂ ਵਾਪਸ ਲੈ ਲਈ ਮੇਰੀ ਫੇਰ ਰੇਕੀ ਹੋ ਗਈ। ਉਸ ਤੋਂ ਬਾਅਦ ਮੈਨੂੰ ਸਤੰਬਰ 'ਚ ਫੇਰ ਸਿਕਿਉਰਿਟੀ ਦਿੱਤੀ। ਉਸ ਤੋਂ ਬਾਅਦ ਦੇਖੋ ਹੁਣ ਜਦੋਂ ਮੇਰੇ ਤੇ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਲਿਖਤੀ ਦਿੱਤਾ, ਐਸਐਸਪੀ ਨੂੰ ਮਿਲੇ, ਸਾਰਾ ਕੁਝ ਕੀਤਾ, ਮੈਨੂੰ ਸਿਕਿਉਰਿਟੀ ਨਹੀਂ ਦਿੱਤੀ, ਠੀਕ ਹੈ। ਸੋਲਾਂ ਜੂਨ ਨੂੰ ਮੇਰੇ ਤੇ ਅਟੈਕ ਹੋ ਜਾਂਦਾ। ਚਲੋ ਮੇਰਾ ਹਮਸ਼ਕਲ ਸੀ, ਮੇਰੇ ਤੋਂ ਪੰਜਾਹ ਮੀਟਰ ਦੀ ਦੂਰੀ ਤੇ, ਮਤਲਬ ਮੇਰਾ ਮੈਂ ਉਹ ਗੇਟ 'ਚ ਖੜਾ, ਪੰਜਾਹ ਮੀਟਰ ਦੂਰੀ ਤੇ ਮੇਰੇ ਹਮਸ਼ਕਲ ਦੇ ਉੱਤੇ ਅਟੈਕ ਹੋ ਗਿਆ, ਠੀਕ ਹੈ। ਇਹ ਚੀਜ਼ਾਂ ਦੇ ਐਵੀਡੈਂਸ ਪੁਲਿਸ ਨੂੰ ਮਿਲੇ, ਸਾਨੂੰ ਨਹੀਂ ਦੱਸਿਆ। ਤੁਸੀਂ ਦੇਖੋ ਸੋਲਾਂ ਨੂੰ ਅਟੈਕ ਹੋਇਆ, ਮੈਨੂੰ ਤਾਂ ਅਠਾਰਾਂ ਨੂੰ ਸ਼ਾਮ ਨੂੰ ਦੱਸਿਆ ਪੁਲਿਸ ਨੇ, ਠੀਕ ਹੈ। ਜਦੋਂ ਬੰਦਿਆਂ ਨੂੰ ਇੰਟਰੋਗੇਟ ਕੀਤਾ, ਉਹਨਾਂ ਬੰਦਿਆਂ ਕੋਲੋਂ ਮੇਰੀਆਂ ਕੋਰਟ ਕੰਪਲੈਕਸ ਦੀਆਂ ਫੋਟੋਆਂ, ਮੇਰੀਆਂ ਗੱਡੀ ਦੀਆਂ ਫੋਟੋਆਂ, ਮੇਰੀਆਂ ਤਸਵੀਰਾਂ ਜਦੋਂ ਮਿਲ ਗਈਆਂ, ਮੇਰੇ ਘਰ ਦੀਆਂ ਤਸਵੀਰਾਂ ਮਿਲ ਗਈਆਂ, ਇਹਨਾਂ ਨੇ ਮੈਨੂੰ ਦੱਸਿਆ, ਮੈਨੂੰ ਸਿਕਿਉਰਿਟੀ ਦਿੱਤੀ। ਪਰ ਅੱਜ ਤੱਕ ਜਿਹੜਾ ਐਡਾ ਦੇਖੋ, ਇੱਕ ਹੁੰਦਾ ਗੱਲ ਹਨੇਰੇ 'ਚ ਹੈ, ਇੱਕ ਬੰਦਾ ਲਿਖ ਕੇ ਦੇ ਰਿਹਾ ਵੀ ਮੇਰੇ ਖਿਲਾਫ ਸ਼ੜਯੰਤਰ ਰਚਿਆ ਜਾ ਰਿਹਾ, ਮੇਰੀ ਸੁਰੱਖਿਆ ਵਾਪਸ ਲੈਣ ਲਈ ਜਾਂ ਮੈਨੂੰ ਉਲਝਾਇਆ ਜਾ ਰਿਹਾ, ਇਹਦੇ ਵਿੱਚ ਆਹ ਆਹ ਅਫਸਰ ਇਨਵੋਲਵ ਨੇ।
ਕੀ ਹਿੰਦੂ ਲੀਡਰ ਪੰਜਾਬ 'ਚ ਸੇਫ ਹੈ ਤੁਹਾਨੂੰ ਲੱਗਦਾ?
ਪੰਜਾਬ 'ਚ ਹਿੰਦੂ ਹੋਣਾ ਗੁਨਾਹ ਹੈ ਜੀ।
ਤੇ ਮੁਲਕ ਦੇ ਵਿੱਚ
ਹਾਂਜੀ, ਪੰਜਾਬ 'ਚ ਹਿੰਦੂ ਹੋਣਾ ਗੁਨਾਹ,
ਮੁਲ- ਮੁਲਕ 'ਚ ਸੇਫ ਹੈ ਹਿੰਦੂ?
ਮੁਲਕ 'ਚ ਹਿੰਦੂ ਸੇਫ ਹੈ, ਮੁਲਕ 'ਚ ਬਹੁਤ ਉਹ ਹੈ। ਪਰ ਜਿੱਥੇ ਜਿੱਥੇ ਤੁਸੀਂ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤ੍ਰਿਣਮੂਲ ਕਾਂਗਰਸ ਵਰਗੀਆਂ ਸਰਕਾਰਾਂ ਨੇ, ਉੱਥੇ ਦੇਖੋ ਜੇ ਨਹੀਂ ਹਿੰਦੂਆਂ ਦਾ ਘਾਣ ਹੋ ਰਿਹਾ। ਕੀ ਤੁਸੀਂ ਬੰਗਾਲ 'ਚ ਜੋ ਹਿੰਦੂਆਂ ਨਾਲ ਹੋ ਰਿਹਾ ਇਸ ਚੀਜ਼ ਨੂੰ ਡਿਨਾਈ ਕਰ ਸਕਦੇ ਹੋ? ਕੀ ਬੰਗਾਲ 'ਚ ਹਿੰਦੂਆਂ ਦਾ ਘਾਣ ਨਹੀਂ ਹੋਇਆ?
ਹਿੰਦੂ ਖਤਰੇ 'ਚ ਹੈ?
ਹਾਂਜੀ, ਹਿੰਦੂ ਖਤਰੇ 'ਚ ਹੈ।
ਮੋਦੀ, ਮਤਲਬ ਮੋਦੀ ਸਰਕਾਰ 'ਚ ਹਿੰਦੂ ਉਮੀਦ ਦੇਖਦਾ?
ਬੰਗਾਲ ਬੰਗਾਲ ਜਦੋਂ ਜਦੋਂ ਸਟੇਟ ਦੇ ਵਿੱਚ ਸੈਂਟਰ ਆਪਦੀ ਸਖਤੀ ਕਰਦੀ ਹੈ, ਜਦੋਂ ਸੈਂਟਰ ਸਟੇਟ ਦੇ ਮਸਲਿਆਂ ਵਿੱਚ ਇੰਟਰਫੇਅਰ ਕਰਨ ਦੀ ਕੋਸ਼ਿਸ਼ ਕਰਦੀ ਹੈ, ਉਦੋਂ ਅਸੀਂ ਕਹਿੰਦੇ ਹਾਂ ਸਟੇਟ ਦੇ ਅਧਿਕਾਰ ਦਬਾਏ ਜਾ ਰਹੇ ਆ।
ਸੈਂਟਰ ਦੇ ਕੋਲੇ ਦੇਖੋ ਇੱਕ ਪਾਲਿਸੀ ਹੈ, ਸੈਂਟਰ ਜਦੋਂ ਦੇਖਦਾ ਵੀ ਯਾਰ ਆਹ ਸਟੇਟ ਦੇ ਹਾਲਾਤ ਖਰਾਬ ਹੈ, ਉੱਥੇ ਉਹ ਸਖਤੀ ਕਰੂਗਾ, ਜਾਂ ਉੱਥੇ ਉਹਦੇ ਕੋਲੇ ਹੁੰਦਾ ਵੀ ਯਾਰ ਇੱਥੇ ਸਿਸਟਮ ਸੁਧਾਰਿਆ ਜਾਵੇ, ਉਹ ਨੋਟਿਸ ਕੱਢੂ ਡੀਜੀਪੀ ਨੂੰ, ਚੀਫ ਸੈਕਟਰੀ ਨੂੰ, ਉਹਨਾਂ ਤੋਂ ਰਿਪੋਰਟ ਤਲਬ ਕਰੂਗਾ, ਠੀਕ ਹੈ। ਉਹਨੂੰ ਅਸੀਂ ਕਹਿੰਦੇ ਹਾਂ ਪੰਜਾਬ ਦੇ ਅਧਿਕਾਰਾਂ ਦੇ ਉੱਤੇ ਹਮਲਾ, ਬੰਗਾਲ ਦੇ ਅਧਿਕਾਰਾਂ ਦੇ ਉੱਤੇ ਹਮਲਾ, ਠੀਕ ਹੈ ਜੀ। ਤੁਸੀਂ ਦੇਖੋ ਅੱਜ ਪੰਜਾਬੀਆਂ ਨੂੰ ਰਲ ਕੇ ਲੜਾਈ ਲੜਨ ਦੀ ਲੋੜ ਹੈ, ਠੀਕ ਹੈ। ਅੱਜ ਰਲ ਕੇ ਲੜਾਈ ਲੜਨ ਦੀ ਕਿਵੇਂ ਲੋੜ ਹੈ? ਜੇ ਪੰਜਾਬ ਦਾ ਨੁਕਸਾਨ ਹੋ ਰਿਹਾ, ਜੇ ਬੰਗਾਲ ਦਾ ਨੁਕਸਾਨ ਹੋ ਰਿਹਾ, ਬੇਸਿਕਲੀ ਜਿਹੜੀ ਇਹ ਪੋਲਿਟਿਕਸ ਹੈ, ਨੁਕਸਾਨ ਚਾਹੇ ਇੱਕ ਦਾ ਹੁੰਦਾ, ਬਰਬਾਦੀ ਸਟੇਟ ਦੀ ਹੁੰਦੀ ਹੈ। ਜੇ ਅੱਤਵਾਦ ਦੇ ਕਾਲੇ ਦੌਰ ਦੇ ਵਿੱਚ ਜਿਹੜਾ ਕੁਝ ਪੰਜਾਬ 'ਚ ਹੋਇਆ, ਉਹਦਾ ਸੰਤਾਪ ਕਿਹਨੇ ਹੰਢਾਇਆ? ਉਹਦਾ ਸੰਤਾਪ ਨਾ ਇਕੱਲੇ ਹਿੰਦੂ ਨੇ ਜਾਂ ਸਿੱਖ ਨੇ ਨਹੀਂ ਹੰਢਾਇਆ, ਉਹਦਾ ਸੰਤਾਪ ਪੰਜਾਬ ਨੇ ਹੰਢਾਇਆ। ਉਹਦਾ ਸੰਤਾਪ ਚਾਲੀ ਸਾਲਾਂ ਤੋਂ ਅਸੀਂ ਹੰਢਾ ਰਹੇ ਹਾਂ। ਅੱਜ ਪੰਜਾਬ ਦੇ ਵਿੱਚ ਅੱਜ ਵੀ ਕੋਈ ਵੱਡਾ ਪ੍ਰੋਜੈਕਟ ਲਿਆਉਣ ਤੋਂ ਡਰਦੇ ਆ ਲੋਕ, ਜਿਹੜੀ ਬਿਜ਼ਨਸਮੈਨ ਹੈ। ਅੱਜ ਪੰਜਾਬ ਦੇ ਵਿੱਚ ਕੋਈ ਅੱਛਾ ਪ੍ਰੋਜੈਕਟ ਕਿਉਂ ਨਹੀਂ ਆ ਰਿਹਾ? ਜਦੋਂ ਪੰਜਾਬ ਦੇ ਹਾਲਾਤ ਸੁਧਰਨ ਲੱਗਦੇ ਆ, ਉਦੋਂ ਕੋਈ ਨਾ ਕੋਈ ਅੰਮ੍ਰਿਤਪਾਲ ਵਰਗਾ ਪੈਦਾ ਹੋ ਜਾਂਦਾ। ਕੌਣ ਪੈਦਾ ਕਰਦਾ ਇਹ?
ਤੁਹਾਨੂੰ ਕੀ ਲੱਗਦਾ ਕਿ ਅੰਮ੍ਰਿਤਪਾਲ ਵਰਗਾ ਕੌਣ ਪੈਦਾ ਕਰਦਾ?
ਫਿਰ ਕਹਿੰਦਾ ਏਜੰਸੀਆਂ ਦੀਆਂ ਖੇਡਾਂ ਇਹ,
ਏਜੰਸੀਆਂ ਮੁਲਕ ਦੀਆਂ ਜਾਂ ਬਾਹਰਲੀਆਂ?
ਬਾਹਰਲੀਆਂ। ਦੇਖੋ ਜੇ ਹਿੰਦੁਸਤਾਨ ਜਿਹੜੇ ਰਾਹ ਤੇ ਤੁਰਿਆ, ਹਿੰਦੁਸਤਾਨ ਜਿੰਨਾ ਮਤਲਬ ਡਿਵੈਲਪ ਹੋ ਰਿਹਾ, ਜਿੰਨਾ ਹਿੰਦੁਸਤਾਨ ਦੇ ਹਾਲਾਤ ਸੁਧਰ ਰਹੇ ਨੇ, ਉਹਦੇ ਵਿੱਚ ਮੇਨ ਮਤਲਬ ਕੀ ਚੀਜ਼ ਉਹ ਹੋਈ ਹੈ, ਉਹਦੇ ਵਿੱਚ ਉਹਨਾਂ ਨੂੰ ਲੱਗਦਾ ਵੀ ਡਿਸਟਰਬ ਜੇ ਕਰਨਾ। ਬਾਰਡਰ ਸਟੇਟ ਕਿਹੜੀ ਹੈ ਜੀ? ਪੰਜਾਬ। ਸਭ ਤੋਂ ਵੱਧ ਇਮੋਸ਼ਨਲ ਸਟੇਟ ਕਿਹੜੀ ਹੈ? ਪੰਜਾਬ। ਪੰਜਾਬ ਦੇ ਵਿੱਚ ਸਭ ਤੋਂ ਵੱਧ ਕਿਹੜੇ ਨਾਮ ਤੇ ਗੰਦ ਪਾਇਆ ਜਾ ਸਕਦਾ? ਖਾਲਿਸਤਾਨ ਦੇ ਨਾਮ ਤੇ, ਠੀਕ ਹੈ। ਖਾਲਿਸਤਾਨ ਦੇ ਨਾਮ ਤੇ ਗੰਦ ਪਾਉਣ ਨੂੰ ਦੀ ਜਦੋਂ ਸ਼ੁਰੂਆਤ ਕਰਦੇ ਆ, ਪੰਜਾਬ ਦੇ ਯੂਥ ਨੂੰ ਬਰਗਲਾ ਕੇ ਕਿੰਨੇ ਮਾਵਾਂ ਦੇ ਪੁੱਤ ਮਰਾਤੇ। ਅੰਮ੍ਰਿਤਪਾਲ ਵਰਗਾ ਆਉਂਦਾ, ਕਹਿੰਦਾ ਦੇਖਿਓ ਕਿਤੇ ਮੱਸਿਆ ਲੱਗਣੋਂ ਨਾ ਹਟ ਜੇ, ਠੀਕ ਹੈ, ਕਹਿੰਦਾ ਮੱਸਿਆ ਲੱਗਣੋਂ ਨਹੀਂ ਹਟਣੀ, ਠੀਕ ਹੈ। ਆਪਦੇ ਲਈ ਮੱਸਿਆ ਲੱਗਣੋਂ ਹਟ ਜਾਂਦੀ ਹੈ। ਇਹਦੇ ਵੇਲੇ ਤੁਸੀਂ ਦੇਖਿਆ ਸੀ ਆਪਦੇ ਇਹਦੇ ਵੇਲੇ ਕਿਵੇਂ ਵਿਲਾਪ ਹੋ ਰਿਹਾ, ਠੀਕ ਹੈ। ਕਿੰਨੇ ਮਾਵਾਂ ਦੇ ਪੁੱਤ ਅੰਦਰ ਦਵਾਏ ਆ, ਤੁਹਾਨੂੰ ਯਾਦ ਆ ਨਾ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਇਹਦੇ ਵਾਲਾ ਕਾਂਡ ਹੋਇਆ ਮਾਰਚ ਦੇ ਵਿੱਚ, ਕਿੰਨੇ ਮੁੰਡੇ ਚੱਕ ਕੇ ਅੰਦਰ ਦੇਤੇ ਸੀ ਤੇ ਇੰਨਾ ਡਰ ਪਾ ਦਿੱਤਾ ਗਿਆ ਸੀ ਸਟੇਟ ਵੱਲੋਂ, ਲੋਕਾਂ ਨੇ ਆ ਕੇ ਆਪਦੇ ਪੁੱਤਾਂ ਦੀ ਪੈਰਵੀ ਨਹੀਂ ਕੀਤੀ, ਉਹਨਾਂ ਨੂੰ ਕਹਿਤਾ ਚੁੱਪ ਕਰ, ਆਪ ਹੀ ਬਾਹਰ ਆ ਜਾਊਗਾ, ਟਿਕ ਕੇ ਬਹਿ ਜਾਓ, ਐਜੀਟੇਸ਼ਨ ਨਹੀਂ ਹੋਣੀ।
ਕੱਲ ਅਸੀਂ ਖਬਰ ਤੁਸੀਂ ਖਬਰ ਤੁਸੀਂ ਦੇਖੀ ਹੋਣੀ, ਸੱਜਣ ਕੁਮਾਰ ਬਰੀ ਹੋ ਗਏ,
ਹਾਂਜੀ,
ਤਾਂ ਲੋਕ ਫਿਰ ਰੋ ਰਹੇ ਨੇ ਵੀ ਚੁਰਾਸੀ ਜਿਨ੍ਹਾਂ ਨੇ ਹੰਡਾਇਆ, ਸੱਜਣ ਕੁਮਾਰ ਨੂੰ ਦੋਸ਼ੀ ਵਜੋਂ ਦੇਖਿਆ ਜਾ ਰਿਹਾ ਸੀਗਾ, ਬਰੀ ਹੋਣ ਤੋਂ ਬਾਅਦ ਕਹਿੰਦੇ ਕਿ ਸਿੱਖਾਂ ਨੂੰ ਜਸਟਿਸ ਨਹੀਂ ਹੈ। ਜਾਂ ਜੋ
ਦੇਖੋ ਜਿਹੜਾ ਸਿੱਖਾਂ ਨਾਲ ਹੋਇਆ, ਟਾਇਰ ਪਾ ਪਾ ਸਾੜੇ ਗਏ, ਸਾੜੇ ਗਏ ਨਾ।
ਠੀਕ ਹੈ, ਜੋ ਕੁਛ ਨੰਗਾ ਨਾਚ ਦਿੱਲੀ ਦੇ ਵਿੱਚ ਹੋਇਆ, ਕਿਸੇ ਤੋਂ ਲੁਕਿਆ ਤਾਂ ਨਹੀਂ। ਠੀਕ ਹੈ, ਸਾਨੂੰ ਬੜੀ ਉਮੀਦ ਜਾਗੀ ਸੀ, ਕਹਿੰਦੇ ਜੀ ਸੱਜਣ ਕੁਮਾਰ ਜੀ ਨੂੰ ਦੋਸ਼ੀ ਠਹਿਰਾਤਾ, ਸੱਜਣ ਕੁਮਾਰ ਜੀ ਦੇ ਖਿਲਾਫ ਮਤਲਬ ਕਾਰਵਾਈਆਂ ਸ਼ੁਰੂ ਹੋ ਗਈਆਂ, ਪਰ ਕੋਰਟ 'ਚੋਂ ਜਾ ਕੇ ਬੰਦਾ ਬਰੀ ਹੋ ਗਿਆ। ਉਹਦੇ ਤੇ ਕੋਰਟ 'ਚ ਜਿਹੜਾ ਬਰੀ ਹੋ ਗਿਆ ਨਾ, ਉੱਥੇ ਹੁਣ ਤੁਸੀਂ ਟਿੱਪਣੀ ਕਰਨ ਜੋਗੇ ਰਹੇ, ਨਾ ਮੈਂ, ਨਾ ਕੋਈ ਸਰਕਾਰ ਦਾ ਅਹੁਦੇਦਾਰ। ਠੀਕ ਹੈ, ਗੱਲ ਕੀ ਹੈ, ਜਦੋਂ ਜਦੋਂ ਜਿਹੜਾ ਮਤਲਬ ਨਿਆਂ ਪ੍ਰਣਾਲੀ ਹੈ ਉਹਦੇ 'ਚ ਢਿੱਲ ਵਰਤੀ ਜਾਂਦੀ ਹੈ, ਜਿਵੇਂ ਜਿਵੇਂ ਇਹਨਾਂ ਚੀਜ਼ਾਂ 'ਚ ਡਿਲੇ ਹੁੰਦੀ ਹੈ, ਐਵੀਡੈਂਸ ਖਤਮ ਹੁੰਦੇ ਜਾਂਦੇ ਆ। ਅੱਜ ਇਹੀ ਹੋਇਆ ਨਾ ਵੀ ਉਹਦੇ ਖਿਲਾਫ ਕੋਈ ਐਵੀਡੈਂਸ ਨਹੀਂ ਮਿਲਿਆ, ਤਾਂ ਹੀ ਉਹ ਬਰੀ ਹੋਇਆ ਨਾ ਉਹ। ਪਰ ਇਹਦਾ ਦੋਸ਼ੀ ਕੌਣ ਹੈ? ਚਾਲੀ ਸਾਲ ਇਹਨਾਂ ਇਨਵੈਸਟੀਗੇਸ਼ਨਾਂ ਨੂੰ ਕਿਹਨੇ ਡਿਲੇ ਕਰਵਾਇਆ? ਕਰਨ ਜੀ, ਅਸੀਂ ਕਹਿ ਦਈਏ ਅੱਜ ਉਹ ਬਰੀ ਹੋ ਗਿਆ, ਕੋਰਟ 'ਚੋਂ ਬਰੀ ਹੋ ਗਿਆ, ਕੋਰਟ ਨੇ ਤਾਂ ਜੇ ਬਰੀ ਕੀਤਾ ਸਬੂਤਾਂ ਦੀ ਘਾਟ ਤੇ ਕੀਤਾ ਹੋਊਗਾ। ਸਬੂਤ ਕਿਹਨੇ ਮਿਟਾਏ? ਸਬੂਤ ਕਿਹਨੇ ਨਹੀਂ ਇਕੱਠੇ ਕੀਤੇ? ਉਦੋਂ ਸਰਕਾਰਾਂ ਕਿਹਦੀਆਂ ਸੀ? ਇਹਦੇ ਪਿੱਛੇ ਦੋਸ਼ੀ ਕੌਣ ਹੈ? ਪਰ ਇਹਦੇ ਪਿੱਛੇ ਕੋਈ ਨਹੀਂ ਜਾਊਗਾ, ਇਹਦੇ ਪਿੱਛੇ ਕੋਈ ਜਾਣ ਨੂੰ ਤਿਆਰ ਨਹੀਂ।
ਆਖਰ 'ਚ ਕੀ ਕਹਿੰਦੇ ਹੋ ਤੁਸੀਂ? ਪੰਜਾਬੀ ਤੁਹਾਨੂੰ ਦੇਖ ਰਹੇ ਹੋਣ, ਕਿਉਂਕਿ ਇੱਕ ਧਰਨੇ ਦੇ ਵਿੱਚ ਅੱਜ ਤੁਸੀਂ ਸ਼ਾਮਲ ਹੋਏ ਹੋ, ਨਾਲ ਦੀ ਨਾਲ ਤੁਸੀਂ ਆਪਣੇ ਗਠਬੰਧਨ।
ਮੇਰੀ ਇੱਕ ਗੱਲ ਕਰਨ ਜੀ ਯਾਦ ਰੱਖਿਓ, ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਤਾਬੂਤ ਦਾ ਇਹ ਧਰਨਾ ਆਖਰੀ ਕਿੱਲ ਸਾਬਤ ਹੋਊਗਾ। ਇਹ ਮੈਂ ਇਸ ਸਰਕਾਰ
ਭਗਵ ਤੁਹਾਨੂੰ ਲੱਗਦਾ ਭਗਵੰਤ ਸਰਕਾਰ ਦੇ ਪੁੱਠੇ ਦਿਨ ਅੱਜ ਤੋਂ ਸ਼ੁਰੂ ਨੇ?
ਉਹਦੇ ਪੁੱਠੇ ਦਿਨ ਪਹਿਲਾਂ ਤੋਂ ਸ਼ੁਰੂ ਹੋ ਚੁੱਕੇ ਆ, ਸਾਲ ਛੇ ਮਹੀਨਿਆਂ ਤੋਂ ਹੀ, ਜਦੋਂ ਦੇ ਉਹਨੇ ਪੱਤਰਕਾਰਾਂ ਨਾਲ, ਆਮ ਲੋਕਾਂ ਨਾਲ ਪੰਗੇ ਲੈਣੇ ਸ਼ੁਰੂ ਕੀਤੇ ਆ। ਮੈਂ ਕਹਿ ਰਿਹਾ ਤੁਹਾਨੂੰ, ਉਹਦੇ ਤਾਬੂਤ ਦਾ ਇਹ ਆਖਰੀ ਕਿੱਲ ਸਾਬਤ ਹੋਊਗਾ ਇਹ ਧਰਨਾ।
ਬਹੁਤ ਬਹੁਤ ਧੰਨਵਾਦ। ਸੋ ਹਿੰਦੂ ਲੀਡਰ ਨੇ ਸੰਦੀਪ ਪਾਠਕ, ਪੱਤਰਕਾਰਾਂ ਦੇ ਨਾਲ ਜ਼ੁਬਾਨਬੰਦੀ ਜੋ ਪੰਜਾਬ ਦੇ ਵਿੱਚ ਹੋ ਰਿਹਾ ਉੱਤੇ ਟਿੱਪਣੀਆਂ ਕੀਤੀਆਂ, ਨਾਲ ਪੰਜਾਬ ਦੇ ਵਿੱਚ ਜੋ ਹਿੰਦੂਆਂ ਦੀ ਸਥਿਤੀ ਹੈ ਉਹਦੇ ਬਾਰੇ ਵੀ ਇਹਨਾਂ ਨੇ ਆਪਦਾ ਨਜ਼ਰੀਆ ਪੇਸ਼ ਕੀਤਾ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।